ਮੈਂ ਕਹਿੰਦਾ ਕੈਪਟਨ ਸਾਹਿਬ ਨੂੰ ਓਪਨਲੀ ਚੈਲੰਜ ਕਰਨਾ, ਆਓ ਇੱਕ ਦਿਨ ਤਰਨਤਾਰਨ ਦਾ ਗੇੜਾ ਤੇ ਲਾਓ, ਵੇਖੀਏ ਵੋਟ ਕਿੰਨੀ ਪੈਂਦੀ ਕੈਪਟਨ ਸਾਹਿਬ ਦੇ ਆਉਣ ਦੀ। ਜਿਸ ਤਰ੍ਹਾਂ ਪੁਰਾਣੇ ਭਲਵਾਨ ਹੋ ਜਾਂਦੇ ਨਾ, ਤੇ ਉਹ ਅਖਾੜੇ ਦੇ ਆਲੇ ਦੁਆਲੇ ਦਰਸ਼ਨੀ ਇੱਕ ਵਾਰ ਗੇੜਾ ਲਾਉਂਦੇ, ਰਾਊਂਡ ਨਹੀਂ ਲਾਉਂਦੇ ਅਖਾੜਿਆਂ ਦਾ ਸਾਰੀ, ਤੇ ਉਹ ਗੱਲ ਹੈ ਨਹੀਂ, ਖਤਮ ਹੋ ਗਈ, his prime is over.
ਇੱਕ ਬਿਆਨ ਪਿਛਲੇ ਦਿਨੀ ਰਾਜਾ ਵੜਿੰਗ ਨੇ ਦਿੱਤੇ ਤਰਨਤਾਰਨ ਚੋਣ ਦੇ ਵਿੱਚ, ਉਹਦੇ ਉੱਪਰ ਤੁਹਾਡਾ ਕੀ ਸਟੈਂਡ ਹੈ?
ਵੀ ਐਕਸਟ੍ਰੀਮਲੀ ਸੌਰੀ ਜੇ ਕਿਸੇ ਕੋਲ ਕੋਈ ਅਲਫਾਜ਼ ਇਹੋ ਜਿਹੇ ਨਿਕਲੇ ਹੋਣ ਤੇ ਇਸ ਕਿਸਮ ਦਾ ਬਿਆਨ ਨਹੀਂ ਸੀ ਆਉਣਾ ਚਾਹੀਦਾ।
ਕਿ ਅੰਮ੍ਰਿਤਪਾਲ ਇੱਥੋਂ ਲੋਕ ਸਭਾ ਇਲੈਕਸ਼ਨ ਬੜੇ ਵੱਡੇ ਫਰਕ ਨਾਲ ਜਿੱਤੇ ਨੇ, ਤੁਹਾਨੂੰ ਕੀ ਲੱਗਦਾ ਕਿ ਲੋਕ ਸਭਾ ਦਾ ਹੀ ਇਹ ਹਲਕਾ ਪੈਂਦਾ, ਵਿਧਾਨ ਸਭਾ ਜਿਹੜਾ ਤਰਨਤਾਰਨ ਹੈ, ਕੋਈ ਫੈਕਟਰ ਉਹ ਕੰਮ ਕਰੂ ਇੱਥੇ?
ਬਿਲਕੁਲ ਨਹੀਂ ਕਰੇਗਾ ਜੀ। ਉਹ ਜਿਹੜੀ ਹਵਾ ਹੈ ਉਹ ਨਿਕਲ ਚੁੱਕੀ ਹੈ। ਤੋ ਇੱਕ ਪਾਸੇ ਗੋਲੀ ਹੈ ਤੇ ਦੂਜੇ ਪਾਸੇ ਸੇਫਟੀ ਹੈ। ਲੋਕ ਜਿਹੜੇ ਨੇ ਸੇਫਟੀ ਵਾਸਤੇ ਵੋਟ ਪਾਉਣਗੇ। ਬੁਲਟ ਨੂੰ ਵੋਟ ਪੈਣ ਦੇ ਚਾਂਸਸ ਘੱਟ ਨੇ, ਬੈਲਟ ਕਾਂਗਰਸ ਦੇ ਹੱਕ ਜ਼ਿਆਦਾ ਭੁਗਤਣ ਦੇ ਚਾਂਸਸ ਨੇ। ਜਿਹੜੇ ਆਪਣੇ ਹੱਥ ਦੇ ਵਿੱਚ ਬੰਦੂਕ ਫੜ ਕੇ ਜਾਂਦੇ ਨੇ ਕਿ ਅਸੀਂ ਲੋਕਾਂ ਨੂੰ ਅੱਗੇ ਲਾਈਏ, ਉਹਦੇ ਵਾਸਤੇ ਹਾਊਸ ਨਹੀਂ ਹੈ, ਇਹ ਡੈਮੋਕ੍ਰੈਟਿਕ ਹਾਊਸ। ਵਿਧਾਨ ਸਭਾ ਹੁੰਦੀ ਏ ਇੱਕ ਕਾਨੂੰਨ ਬਣਾਉਣ ਵਾਲੀ ਬਾਡੀ, ਜਿੱਥੇ ਜਾ ਕੇ ਅਸੀਂ ਕਾਨੂੰਨ ਬਣਾਉਂਦੇ ਹਾਂ। ਕਾਨੂੰਨ ਤੋੜਨ ਵਾਲਿਆਂ ਵਾਸਤੇ ਇਹ ਸਭਾ ਹੈ ਨਹੀਂ, ਤੇ ਆਪਣੇ ਝੰਡੇ ਵਿੱਚ ਜਿਨ੍ਹਾਂ ਦਾ ਫੇਥ ਹੈ ਨਹੀਂ, ਇਹ ਉਹਨਾਂ ਵਾਸਤੇ ਹਾਊਸ ਨਹੀਂ। ਜੇ ਕੋਈ ਸਿੰਗਲ ਆਦਮੀ ਤੁਸੀਂ ਜਿਤਾ ਵੀ ਦਿੱਤਾ, bhaiamritpalsingh ਹੋਣੀ ਜਿੱਤ ਕੇ ਚਲੇ ਵੀ ਗਏ ਨੇ, ਉਹਦਾ ਕੋਈ ਤਰਨਤਾਰਨ ਨੂੰ ਕਿਸੇ ਕਿਸਮ ਦਾ ਤੁਸੀਂ ਸਮਝਦੇ ਕੋਈ ਬੈਨੀਫਿਟ ਹੋਇਆ ਜੀ? ਕੁਝ ਵੀ ਨਹੀਂ ਵਿੱਚੋਂ ਨਿਕਲਿਆ।
ਗੱਲ ਨੂੰ ਕਿਵੇਂ ਦੇਖਦੇ ਹੋ ਸੀ? ਤੁਹਾਨੂੰ ਲੱਗਦਾ ਕੋਈ ਉਹਨਾਂ ਨੂੰ ਪੋਲੀਟੀਕਲ ਆਕਸੀਜਨ ਇੱਥੋਂ ਮਿਲੂ?
ਲੋਕ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ ਕਿ ਇਹਨਾਂ ਦੀ ਸਾਰੀ ਕੰਪੇਨ ਰਨ ਕੌਣ ਕਰ ਰਿਹਾ, ਉਹ ਸਾਰਿਆਂ ਨੂੰ ਪਤਾ। ਮੇਰੇ ਮੂੰਹ 'ਚ ਸ਼ਬਦ ਨਾ ਪਾਓ, ਤਰਨਤਾਰਨ ਵਾਲੇ ਸਮਝਦੇ ਨੇ ਮੈਂ ਕਹਿਣਾ ਕੀ ਚਾਹੁੰਦਾ।
ਨਾਇਬ ਸਿੰਘ ਸੈਣੀ ਹੋਣਾ ਦੀ ਵਰਕਿੰਗ ਨੂੰ ਕਿਵੇਂ ਦੇਖ ਰਹੇ ਹੋ? ਪਿਛਲੇ ਸਾਲ ਕੁ ਤੋਂ ਲੱਗਦਾ ਹਰਿਆਣਾ ਵੱਲ ਫੋਕਸ ਘੱਟ ਹੈ, ਪੰਜਾਬ ਵੱਲ ਜ਼ਿਆਦਾ, ਕਿ ਭਾਜਪਾ ਨੇ ਡਿਊਟੀ ਲਾਈ ਹੈ ਕੋਈ ਉਹਨਾਂ ਦੀ ਖਾਸ?
ਸੈਣੀ ਸਾਹਿਬ ਸੌ ਸਾਲ ਵੀ ਆਉਂਦੇ ਰਹਿਣ, ਮੇਰਾ ਦਾਅਵਾ ਇਹ ਬੀਜੇਪੀ ਐਸੇ ਇਲੈਕਸ਼ਨ 'ਚ ਇਹ ਡਬਲ ਡਿਜਿਟ 'ਚ ਨਹੀਂ ਪਹੁੰਚੇਗੀ। ਡਬਲ ਡਿਜਿਟ ਦਾ ਮਤਲਬ ਦਸ ਹਜ਼ਾਰ ਤੋਂ ਉੱਤੇ ਵੋਟ ਤੇ ਨਹੀਂ ਪਹੁੰਚੇਗੀ। ਅਸੀਂ ਤੇ ਕਹਿੰਦੇ ਹਾਂ ਸੋ ਸੈਣੀ ਸਾਹਿਬ ਹੀ ਕਿਉਂ, ਮੋਦੀ ਸਾਹਿਬ ਨੂੰ ਵੀ ਲੈ ਕੇ ਆਓ, ਬਟ ਮੋਦੀ ਸਾਹਿਬ ਲਿਆਓ, ਕੋਈ ਏਸ਼ੀਆ ਦੇ ਨਾਲ ਤੇ ਯੂਰਪ ਦੇ ਨਾਲ ਸਾਡਾ ਬਾਰਡਰ ਤੇ ਖਿਲਾਓ ਸੈਣੀ ਸਾਹਿਬ। ਜੇ ਤੇ ਪੰਜਾਬ ਦਾ ਕੋਈ ਕੰਮ ਕਰਨਾ ਕਰਕੇ ਵਿਖਾਓ, ਪੰਜਾਬ ਦਾ ਤੁਸੀਂ ਕਰਨਾ ਕੁਝ ਨਹੀਂ।
Pro Punjab Tv ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਮਨਦੀਪ ਜੋਤ ਸਿੰਘ। ਤਰਨਤਾਰਨ ਜ਼ਿਮਨੀ ਚੋਣ ਦੇ ਅਖੀਰਲੇ ਦਿਨ ਚੱਲ ਰਹੇ ਨੇ ਔਰ ਦੋ ਦਿਨਾਂ ਤੱਕ ਚੋਣ ਪ੍ਰਚਾਰ ਦੇ ਉੱਪਰ ਵੀ ਰੋਕ ਲੱਗ ਜਾਏਗੀ, ਚੋਣ ਜਾਬਤਾ ਲੱਗ ਜਾਊਗਾ। ਤਾਂ ਇਸ ਲਾਸਟ ਦਿਨਾਂ ਦੇ ਵਿੱਚ ਹਰੇਕ ਪਾਰਟੀ ਆਪਦਾ ਪੂਰਾ ਦਮਖਮ ਦਿਖਾ ਰਹੀ ਹੈ। ਸਾਡੇ ਨਾਲ LOP ਪ੍ਰਤਾਪ ਸਿੰਘ ਬਾਜਵਾ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਜਵਾ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਸੀਂ ਲਗਾਤਾਰ ਪਹਿਲੇ ਦਿਨ ਤੋਂ ਡਟੇ ਹੋਏ ਹੋ, ਲਗਾਤਾਰ ਚੋਣ ਪ੍ਰਚਾਰ ਕਰ ਰਹੇ ਹੋ, ਕੰਪੇਨ ਕਰ ਰਹੇ ਹੋ, ਲੋਕਾਂ ਦੇ ਘਰਾਂ ਤੱਕ ਜਾ ਰਹੇ ਹੋ, ਤਾਂ ਕਿਵੇਂ ਦੇਖਦੇ ਹੋ ਲੋਕਾਂ ਦਾ ਰਿਸਪੌਂਸ ਕਿਵੇਂ ਮਿਲ ਰਿਹਾ ਹੈਗਾ?
ਵੇਖੋ, ਗੱਲ ਇਸ ਤਰ੍ਹਾਂ ਹੈ ਕਿ ਇਸ ਏਰੀਏ ਦੇ ਵਿੱਚ ਸਰਕਾਰ ਦਾ ਵੀ ਸਮਝੋ ਲੋਕਾਂ 'ਚ ਡਰ ਖੌਫ ਹੈ। ਜਦੋਂ ਤੁਹਾਨੂੰ ਪਤਾ ਬਾਈ ਇਲੈਕਸ਼ਨ ਹੁੰਦੀ ਹੈ, ਇਹ ਬੇਸਿਕਲੀ ਤੇ ਸਰਕਾਰਾਂ ਤੇ ਲੜਦੀਆਂ ਹੀ ਨਹੀਂ, ਇਹਨਾਂ ਦੇ ਕਾਡਰ ਨਹੀਂ ਲੜਦਾ, ਬੇਸਿਕਲੀ ਇਹ ਪੁਲਿਸ ਲੜਦੀ ਹੈ ਤੇ ਐਡਮਿਨਿਸਟ੍ਰੇਸ਼ਨ ਲੜਦੀ ਹੈ, ਨੰਬਰ ਇੱਕ। ਨੰਬਰ ਦੋ, ਇੱਕ ਇਹ ਇਹੋ ਜਿਹੀ ਇੱਕ ਡਿਫਰੈਂਟ ਸੀਟ ਹੈ ਜਿੱਥੇ ਵਾਰਿਸ ਪੰਜਾਬ ਤੇ ਜਿਹਦੇ ਵਿੱਚ ਅਕਾਲੀ ਦਲ, ਜਿਹਦੇ ਦੋਨੋਂ ਹੀ ਕੈਂਡੀਡੇਟਸ ਜਿਹੜੇ ਨੇ, ਉਹਨਾਂ ਦੀ ਇਮੇਜ ਇਸ ਕਿਸਮ ਦੀ ਹੈ ਕਿ ਜਿਹਦੇ ਤੋਂ ਲੋਕ ਬਹੁਤ ਹੱਦ ਤੱਕ ਉਸ ਇਮੇਜ ਦੇ ਵਿੱਚੋਂ ਆ ਕੇ ਖੌਫ ਦੇ ਵਿੱਚ ਨੇ। ਲੋਕ ਆਇਡੈਂਟੀਫਾਈ ਨਹੀਂ ਹੋਣਾ ਚਾਹੁੰਦੇ। But as a leader of the opposition, ਆਪਣੇ ਤਜਰਬੇ ਤੋਂ ਅਸੀਂ ਅੱਖਾਂ ਤੇ ਲੋਕਾਂ ਦੀ ਅੱਖ 'ਚ ਅੱਖ ਪਾ ਕੇ ਅੰਦਾਜ਼ਾ ਲਾ ਲਈਦਾ ਕਿ ਸਾਡੇ ਨਾਲ ਨੇ ਕਿ ਉਲਟ ਨੇ। ਮੈਂ ਐਤਕੀ ਮੈਨੂੰ ਇਹ ਪੂਰਨ ਫੇਥ ਹੈ ਕਿ ਲੋਕ ਇਸ ਟਾਈਮ ਬਹੁਤ ਵੱਡੇ ਗੁੱਸੇ ਦੇ ਵਿੱਚ ਨੇ ਆਪ ਸਰਕਾਰ ਦੇ ਖਿਲਾਫ ਤੇ ਉਹ ਹੁਣ ਚੇਂਜ ਕਰਨਾ ਚਾਹੁੰਦੇ ਨੇ। ਇਸ ਗੱਲ ਕਾਰਨ ਹੀ ਮੈਂ ਮਹਿਸੂਸ ਕਰਨਾ ਕਿ ਇਸ ਇਲੈਕਸ਼ਨ ਦੇ ਵਿੱਚ ਸਰਕਾਰੀ ਮੁਲਾਜ਼ਮ, ਪੈਨਸ਼ਨਰਸ ਤੇ ਕਿਸਾਨ, ਖੇਤ ਮਜ਼ਦੂਰ ਤੇ ਸਪੈਸ਼ਲੀ ਬਿਜ਼ਨਸਮੈਨ, ਜਿਹੜਾ ਇੱਥੋਂ ਦਾ ਵਪਾਰੀ, ਜਿਹੜਾ ਭਾਵੇਂ ਰੇਹੜੀ ਵਾਲਾ ਹੀ ਹੈ, ਉਹ ਵੀ ਚਾਹੁੰਦਾ ਹੈ ਕਿ ਸਾਡੀ ਜ਼ਿੰਦਗੀ ਤੇ ਸਾਡੇ ਪਰਿਵਾਰ ਦੀ ਜ਼ਿੰਦਗੀ ਸੇਫ ਹੋਣੀ ਚਾਹੀਦੀ ਹੈ, ਸਾਡਾ ਕਾਰੋਬਾਰ ਸੇਫ ਹੋਣਾ ਚਾਹੀਦਾ। ਸੋ ਇੱਕ ਪਾਸੇ ਗੋਲੀ ਹੈ ਤੇ ਦੂਜੇ ਪਾਸੇ ਸੇਫਟੀ ਹੈ। ਲੋਕ ਜਿਹੜੇ ਨੇ ਸੇਫਟੀ ਵਾਸਤੇ ਵੋਟ ਪਾਉਣਗੇ। ਇੱਥੇ ਇੱਥੋਂ ਦਾ ਮਾਹੌਲ ਠੀਕ ਹੋ ਸਕੇ, ਲੋਕ ਆਪਣੀ ਜ਼ਿੰਦਗੀ ਜਿਸ ਕਿਸਮ ਦੀ ਵੀ ਹੈ ਉਹਨੂੰ ਸੁਚੱਜੇ ਢੰਗ ਨਾਲ ਬਤੀਤ ਕਰ ਸਕਣ, ਇਹ ਪ੍ਰਾਇਓਰਟੀ ਹੈ। Fight is between one hand, ਜਿਸ ਤਰ੍ਹਾਂ ਕਹੀਦਾ, it is between a bullet and the ballot. Bullet ਨੂੰ ਵੋਟ ਪੈਣ ਦੇ ਚਾਂਸਸ ਘੱਟ ਨੇ, ਬੈਲਟ ਕਾਂਗਰਸ ਦੇ ਹੱਕ ਜ਼ਿਆਦਾ ਭੁਗਤਣ ਦੇ ਚਾਂਸਸ ਨੇ ਜੀ।
ਤੁਸੀਂ ਮਾਝੇ ਤੋਂ ਹੀ ਬਿਲੋਂਗ ਕਰਦੇ ਹੋ, ਤੁਹਾਡਾ ਏਰੀਆ ਹੈ, ਤੁਸੀਂ ਲਗਾਤਾਰ ਇੱਥੋਂ ਜਿੱਤਦੇ ਵੀ ਆਏ ਹੋ ਔਰ ਤੁਸੀਂ ਬਖੂਬੀ ਜਾਣਦੇ ਹੋ ਇੱਥੋਂ ਦੇ ਲੋਕਾਂ ਦੀ ਨਬਜ਼ ਕੀ ਹੈ। ਪਰ ਇਹ ਲੋਕਾਂ ਦਾ ਜਿਹੜਾ ਤਰਨਤਾਰਨ ਟਕਸਾਲੀ ਮਾਝਾ ਕਿਹਾ ਜਾਂਦਾ ਹੈ ਔਰ ਇਹਨਾਂ ਦਾ ਸੁਭਾਅ ਬਾਕੀ ਪੂਰੇ ਪੰਜਾਬ ਦੇ ਰੀਜਨ ਨਾਲੋਂ ਡਿਫਰੈਂਟ ਹੈ। ਤੁਸੀਂ ਕੀ ਦੇਖਦੇ ਹੋ, ਜਿਹੜੀਆਂ ਗੱਲਾਂ ਤੁਸੀਂ ਹੁਣ ਕੀਤੀਆਂ ਕਿ ਇਹ ਲੋਕ ਹੁਣ ਉਹ ਚੀਜ਼ਾਂ ਜਿਹੜੀਆਂ ਨੇ ਚੇਂਜ ਕਰਨੀਆਂ ਚਾਹੁੰਦੇ ਨੇ, ਆਈਡੀਓਲੋਜੀ ਦੇ ਵੱਲ ਕਿਸੇ ਵੱਲ ਨਹੀਂ ਝੁਕਾਅ ਰੱਖਦੇ ਜਾਂ ਫਿਰ ਡਿਵੈਲਪਮੈਂਟ ਦੇ ਹੀ ਸੈਂਟਰਿਕ ਹੋ ਕੇ ਵੋਟ ਪਾਉਣਗੇ?
ਦੇਖੋ, ਆਈਡੀਓਲੋਜੀ ਨਾਲ ਕੁਝ ਹੱਦ ਤੱਕ ਨੌਜਵਾਨ, ਜਿਹੜੇ ਸਾਡੇ ਨੌਜਵਾਨ ਬੱਚੇ ਨੇ, ਕੁਝ ਹੈ ਨੇ ਉਸ ਆਈਡੀਓਲੋਜੀ ਦੇ ਨਾਲ, ਬਟ ਉਹ ਅੱਗੇ ਵਾਲਾ ਕੰਮ ਨਹੀਂ, ਇਹ ਆਲਮੋਸਟ ਪਿੱਛੇ ਨਾਲੋਂ ਮੈਂ ਸਮਝਣਾ ਇਹ ਚਾਲੀ ਪਰਸੈਂਟ ਤੇ ਆ ਕੇ, ਜਿੱਥੇ ਅੱਗੇ ਸੌ ਸੀ ਹੁਣ ਚਾਲੀ ਤੇ ਨੇ, ਇਹ ਚਾਲੀ ਤੋਂ ਨਹੀਂ ਵਧਣਗੇ। ਅਪੀਲ ਅਜੇ ਵੀ ਹੈ, ਬਟ ਉਹ ਅਪੀਲ ਸਰਟਨ ਸੈਕਸ਼ਨਸ ਤੱਕ ਹੀ ਮਹਦੂਦ ਹੈ ਤੇ ਸਰਟਨ ਏਜ ਗਰੁੱਪ ਤੱਕ ਹੀ ਮਹਦੂਦ ਹੈ। ਐਂਡ ਨਾਲੇ ਦੂਸਰੀ ਗੱਲ ਅਸੀਂ ਵੇਖੋ, ਮੈਂ ਸਾਰਿਆਂ ਨੂੰ ਛੋਟੇ ਵੀਰ ਦੱਸ ਰਿਹਾ ਕਿ ਐਮਐਲਏ ਨੂੰ how ਲਾਅ ਮੇਕਰ ਕਿਹਾ ਜਾਂਦਾ, ਕਾਨੂੰਨ ਬਣਾਉਣ ਵਾਲਾ, ਤੇ ਵਿਧਾਨ ਸਭਾ ਹੁੰਦੀ ਏ ਇੱਕ ਕਾਨੂੰਨ ਬਣਾਉਣ ਵਾਲੀ ਬਾਡੀ, ਜਿੱਥੇ ਜਾ ਕੇ ਅਸੀਂ ਕਾਨੂੰਨ ਬਣਾਉਂਦੇ ਹਾਂ। ਕਾਨੂੰਨ ਤੋੜਨ ਵਾਲਿਆਂ ਵਾਸਤੇ ਇਹ ਸਭਾ ਹੈ ਨਹੀਂ। ਵਿਧਾਨ ਸਭਾ is not for ਜਿਹੜਾ ਜਿਨ੍ਹਾਂ ਦਾ ਵਿਸ਼ਵਾਸ ਹਿੰਦੁਸਤਾਨ ਦੇ ਸੰਵਿਧਾਨ ਵਿੱਚ ਤੇ ਆਪਣੇ ਝੰਡੇ ਵਿੱਚ ਜਿਨ੍ਹਾਂ ਦਾ ਫੇਥ ਹੈ ਨਹੀਂ, ਇਹ ਉਹਨਾਂ ਵਾਸਤੇ ਹਾਊਸ ਨਹੀਂ। ਜਿਹੜੇ ਚਾਹੁੰਦੇ ਨੇ ਕਿ let us rule by the force of a gun, ਜਿਹੜੇ ਆਪਣੇ ਹੱਥ ਦੇ ਵਿੱਚ ਬੰਦੂਕ ਫੜ ਕੇ ਚਾਹੁੰਦੇ ਨੇ ਕਿ ਅਸੀਂ ਲੋਕਾਂ ਨੂੰ ਅੱਗੇ ਲਾਈਏ, ਉਹਦੇ ਵਾਸਤੇ ਹਾਊਸ ਨਹੀਂ ਹੈ। ਇਹ ਡੈਮੋਕ੍ਰੈਟਿਕ ਹਾਊਸ। ਉਹਨਾਂ ਵਾਸਤੇ ਕਾਨੂੰਨ ਨੇ ਇੱਕ ਵੱਖਰਾ ਹਾਊਸ ਬਣਾਇਆ। ਜਿਹੜਾ ਕਾਨੂੰਨ 'ਚ ਵਿਸ਼ਵਾਸ ਨਹੀਂ ਰੱਖਦਾ, ਜਿਹੜਾ ਕਾਨੂੰਨ ਤੋੜਦਾ, ਉਹਦੇ ਵਾਸਤੇ ਦੂਜਾ ਹਾਊਸ। ਉਹ ਇਹ ਹਾਊਸ ਨਹੀਂ, ਇਹ ਕਾਨੂੰਨ ਬਣਾਉਣ ਵਾਸਤੇ। ਸੋ ਮੈਂ ਤਰਨਤਾਰਨ ਦੇ ਲੋਕ ਇਹ ਗੱਲ ਸਮਝਦੇ ਨੇ। ਬਹੁਤ ਹੱਦ ਤੱਕ ਮੈਂ ਵੇਖਿਆ ਲੋਕ ਆਪ ਤੋਂ ਤੇ ਕੰਪਲੀਟਲੀ ਡਿਸਇਲੂਜਨ ਨੇ। ਫੇਰ ਚੋਇਸ ਰਹਿ ਜਾਂਦੀ ਅਕਾਲੀ ਦਲ, ਵਾਰਿਸ ਪੰਜਾਬ, ਕਾਂਗਰਸ। ਨੈਸ਼ਨਲ ਪਾਰਟੀਆਂ ਵਿੱਚ ਕਾਂਗਰਸ ਤੇ ਭਾਜਪਾ ਹੈ। ਭਾਜਪਾ ਦਾ ਇੱਥੇ ਆਧਾਰ ਹੈ ਨਹੀਂ। ਸੋ ਜਿੰਨੇ ਵੀ ਰਾਈਟ ਥਿੰਕਿੰਗ ਲੋਕ ਨੇ, ਨੈਸ਼ਨਲਿਸਟ ਨੇ, ਸੈਕੂਲਰ ਨੇ, ਜਿਹੜੇ ਇੱਥੇ ਚਾਹੁੰਦੇ ਨੇ ਕਿ ਅਮਨ ਤੇ ਕਾਨੂੰਨ ਹੋਏ, ਕਾਰੋਬਾਰ ਹੋਏ, ਸਾਡੇ ਬੱਚਿਆਂ ਦੀ ਜ਼ਿੰਦਗੀ ਮਹਿਫੂਜ਼ ਹੋਏ, ਉਹ ਕਾਂਗਰਸ ਨੂੰ ਵੋਟ ਪਾਉਣਗੇ। ਐਂਡ ਮੈਜੋਰਿਟੀ ਲੋਕ ਇਹੋ ਜਿਹੇ ਨੇ।
ਤੁਸੀਂ ਭਾਜਪਾ ਦੀ ਗੱਲ ਕੀਤੀ ਹੈ, ਅੱਜ ਨਾਇਬ ਸਿੰਘ ਸੈਣੀ ਜੋ ਕਿ ਹਰਿਆਣਾ ਦੇ ਮੁੱਖ ਮੰਤਰੀ ਨੇ, ਉਹ ਇੱਥੇ ਆਏ ਨੇ, ਉਹ ਪ੍ਰਚਾਰ ਕਰ ਰਹੇ। ਪਰ ਤੁਸੀਂ ਨਾਇਬ ਸਿੰਘ ਸੈਣੀ ਹੋਣਾ ਦੀ ਵਰਕਿੰਗ ਨੂੰ ਕਿਵੇਂ ਦੇਖ ਰਹੇ ਹੋ? ਪਿਛਲੇ ਸਾਲ ਕੁ ਤੋਂ ਲੱਗਦਾ ਹਰਿਆਣਾ ਵੱਲ ਫੋਕਸ ਘੱਟ ਹੈ, ਪੰਜਾਬ ਵੱਲ ਜ਼ਿਆਦਾ, ਕਿਉਂਕਿ ਜਿੰਨੀਆਂ ਜੁਆਇਨਿੰਗ ਹੋ ਰਹੀਆਂ ਉਹ ਕਰਾ ਰਹੇ ਨੇ, ਜਿੰਨੀ ਕੋਈ ਰੈਲੀ ਹੁੰਦੀ ਹੈ, ਕੋਈ ਪ੍ਰੋਗਰਾਮ ਹੁੰਦਾ, ਬਹੁਤ ਜ਼ਿਆਦਾ ਪ੍ਰੋਗਰਾਮ ਹਰਿਆਣਾ ਦੇ ਸੀਐਮ ਨਾਇਬ ਸਿੰਘ ਸੈਣੀ ਹੋਣੀ ਇੱਥੇ ਆ ਕੇ ਕਰ ਰਹੇ ਨੇ। ਬਹੁਤ ਸਾਰੇ ਲੋਕ ਇਹ ਵੀ ਗੱਲਾਂ ਕਰਦੇ ਨੇ ਕਿ ਕੀ ਭਾਜਪਾ ਨੇ ਡਿਊਟੀ ਲਾਈ ਹੈ ਕੋਈ ਉਹਨਾਂ ਦੀ ਖਾਸ?
ਵੇਖੋ, ਮੇਰੀ ਗੱਲ ਸੁਣੋ, ਨਾਇਬ ਸਿੰਘ ਸੈਣੀ ਸਾਹਿਬ ਆਪਣੀ ਪਾਰਟੀ ਦੀ ਮਦਦ ਕਰਨ, ਮੋਸਟ welcome, ਸਾਨੂੰ ਕੋਈ ਤਕਲੀਫ ਨਹੀਂ। ਪਰ ਸੈਣੀ ਸਾਹਿਬ ਨੂੰ ਪਹਿਲੇ ਪੰਜਾਬ ਦੇ ਜਿਹੜੇ ਹੱਕ ਹਕੂਕ ਨੇ, ਪੰਜਾਬ ਦੇ ਜਿਹੜਾ ਸੈਂਟੀਮੈਂਟ, ਘੱਟ ਤੋਂ ਘੱਟ ਨਾਇਬ ਸਿੰਘ ਸੈਣੀ ਸਾਹਿਬ ਉਹ ਸਮਝ ਤੇ ਲੈਣ। ਜੋ ਤੁਸੀਂ ਪੰਜਾਬ ਯੂਨੀਵਰਸਿਟੀ 'ਚ ਕੀਤਾ, ਪੰਜਾਬ ਦੇ ਵਿੱਚ ਜਿਹੜੀ ਸਿੰਡੀਕੇਟ ਸੀ, ਜਿਹੜੀ ਸੈਨੇਟ ਸੀ, ਜਿਹੜਾ ਇੱਕ ਡੈਮੋਕ੍ਰੈਟਿਕ ਹੱਕ ਸੀ ਲੋਕਾਂ ਦਾ, ਉਹੀ ਤੁਸੀਂ ਖੋਹ ਲਿਆ ਜੀ। ਤੁਸੀਂ ਪਾਣੀਆਂ ਤੇ ਸਾਡੇ ਨਾਲ ਧੱਕਾ ਕਰ ਰਹੇ ਹੋ। ਸਾਡਾ ਸੁੱਕਾ ਜਿਹੜਾ ਬੰਦਰਗਾਹ ਸਾਡੀ ਵਾਹਗੇ ਦੀ, ਉਹ ਤੁਸੀਂ ਬੰਦ ਕੀਤੀ, ਕਾਰੋਬਾਰ ਤੁਸੀਂ ਬੰਦ ਕੀਤੇ ਨੇ। ਕਿਸਾਨ ਤੁਸੀਂ ਵੇਖਦੇ ਹੋ, ਸਾਡਾ ਰੂਰਲ ਡਿਵੈਲਪਮੈਂਟ ਦਾ ਫੰਡ ਤੁਸੀਂ ਰੋਕ ਕੇ ਰੱਖਿਆ। ਕਿਸੇ ਪਾਸਿਓਂ ਵੀ ਸਾਡਾ ਇੰਨੇ ਵੱਡੇ ਪੈਮਾਨੇ ਤੇ ਨੁਕਸਾਨ ਹੋਇਆ। ਵੇਖੋ, ਸੋਲਾਂ ਸੌ ਕਰੋੜ ਰੁਪਇਆ ਦਿੱਤਾ ਤੇ ਬਿਹਾਰ ਦੀਆਂ ਇਲੈਕਸ਼ਨਾਂ ਜਿੱਤਣ ਵਾਸਤੇ ਮੋਦੀ ਸਾਹਿਬ ਨੇ ਇੱਕੋ ਵਾਰ ਸਾਢੇ ਸੱਤ ਹਜ਼ਾਰ ਦੀ ਕਿਸ਼ਤ ਦੇ ਦਿੱਤੀ ਔਰਤਾਂ ਨੂੰ। ਉਹਦਾ ਮਤਲਬ ਤੁਹਾਡੇ ਵਾਸਤੇ ਪੰਜਾਬ ਤੇ ਪ੍ਰਾਇੋਰਟੀ ਤੇ ਹੀ ਹੈ ਨਹੀਂ। ਸਾਡੀ ਵੇਖੋ, ਸਾਡੀ ਪਛਾਣ ਕੀ ਸੀ ਛੋਟੇ ਵੀਰ? ਸਾਡੀ ਪਛਾਣ ਸੀ ਜੈ ਜਵਾਨ ਤੇ ਜੈ ਕਿਸਾਨ। ਜਵਾਨਾਂ ਦੀ ਮਿਲਟਰੀ ਦੀ ਭਰਤੀ ਬੰਦ ਕਰਤੀ, ਜਿਹੜੇ ਜਾਂਦੇ ਹੀ ਮੈਜੋਰਟੀ ਪੰਜਾਬ ਵਿੱਚੋਂ ਸੀ। ਕਿਸਾਨਾਂ ਨੂੰ ਉਹਨਾਂ ਦਾ ਹੱਕ ਨਹੀਂ ਦਿੱਤਾ ਜਾਂਦਾ।
ਤੋ ਫਿਰ ਦੱਸੋ ਕਿ ਪੰਜਾਬ ਦੇ ਲੋਕ ਕਿਸ ਤਰ੍ਹਾਂ ਫੇਥ ਕਰਨ? ਸੈਣੀ ਸਾਹਿਬ ਸੌ ਸਾਲ ਵੀ ਆਉਂਦੇ ਰਹਿਣ, ਮੇਰਾ ਦਾਅਵਾ ਇਹ ਬੀਜੇਪੀ ਐਸੇ ਇਲੈਕਸ਼ਨ 'ਚ ਇਹ ਡਬਲ ਡਿਜਿਟ 'ਚ ਨਹੀਂ ਪਹੁੰਚੇਗੀ। ਡਬਲ ਡਿਜਿਟ ਦਾ ਮਤਲਬ ਦਸ ਹਜ਼ਾਰ ਤੋਂ ਉੱਤੇ ਵੋਟ ਤੇ ਨਹੀਂ ਪਹੁੰਚੇਗੀ। ਪਿਛਲੀ ਵਾਰ ਪਾਰਲੀਮੈਂਟ 'ਚ ਅੱਠ ਪਈ ਸੀ, ਇਹ ਅੱਠ ਜਾਂ ਅੱਠ ਦੇ ਆਲੇ ਦੁਆਲੇ ਹੀ ਰਹਿਣਗੇ ਜੀ। ਤੇ ਮੈਨੂੰ ਦੱਸੋ, ਸੈਣੀ ਸਾਹਿਬ ਭਾਵੇਂ ਸੌ ਵਾਰ ਆ ਜਾਣ, ਅਸੀਂ ਤੇ ਕਹਿੰਦੇ ਹਾਂ ਸੋ ਸੈਣੀ ਸਾਹਿਬ ਹੀ ਕਿਉਂ, ਮੋਦੀ ਸਾਹਿਬ ਨੂੰ ਵੀ ਲੈ ਕੇ ਆਓ, ਬਟ ਮੋਦੀ ਸਾਹਿਬ ਲਿਆਓ, ਕੋਈ ਏਸ਼ੀਆ ਦੇ ਨਾਲ ਤੇ ਯੂਰਪ ਦੇ ਨਾਲ ਸਾਡਾ ਬਾਰਡਰ ਤੇ ਖੁਲ੍ਹਾਓ ਸੈਣੀ ਸਾਹਿਬ। ਜੇ ਤੇ ਪੰਜਾਬ ਦਾ ਕੋਈ ਕੰਮ ਕਰਨਾ ਕਰਕੇ ਵਿਖਾਓ, ਪੰਜਾਬ ਦਾ ਤੁਸੀਂ ਕਰਨਾ ਕੁਝ ਨਹੀਂ। ਤੁਸੀਂ ਲੋਕਾਂ ਨੂੰ ਟਾਰਗੇਟ ਕਰ ਰਹੇ ਹੋ ਕਿ ਜਿਹੜੀ ਮੇਨ ਇੱਥੋਂ ਦੀ ਲੋਕ ਹੈ ਨੇ, ਪੰਜਾਬੀ ਜਿਹੜੇ ਨੇ ਦਸਤਾਰ ਬੰਨ੍ਹਣ ਵਾਲੇ, ਉਹਨਾਂ ਨੂੰ ਆਈਸੋਲੇਟ ਕਰ ਦਿਓ ਤੇ ਬਾਕੀਆਂ ਨੂੰ ਅਸੀਂ ਇਕੱਠਿਆਂ ਕਰੀਏ, ਇੱਕ ਇੱਕ ਪਲੇਟਫਾਰਮ ਥੱਲੇ ਇਕੱਠੇ ਕਰਨ ਦੀ ਜਿਹੜੀ ਇਹ ਕੋਸ਼ਿਸ਼ ਹੈ, ਜਿਹੜੀ ਇਹ ਸੋਚ ਹੈ, ਇਹਦੇ ਨਾਲ ਗੱਲ ਨਹੀਂ ਬਣਨੀ। ਮੇਨ ਸਟ੍ਰੀਮ ਪੰਜਾਬੀਆਂ ਨੂੰ ਇਹ ਚਾਹੁੰਦੇ ਨੇ ਇੱਕ ਪਾਸੇ ਲਾ ਕੇ ਦੂਸਰਿਆਂ ਨੂੰ ਇਕੱਠਿਆਂ ਕਰੀਏ ਕੀਤਾ ਜਾਏ।
ਅਕਾਲੀ ਦਲ ਨੂੰ ਕਿਵੇਂ ਦੇਖਦੇ ਹੋ ਸੀ? ਔਰ ਕਿਉਂਕਿ ਲਗਾਤਾਰ ਅਕਾਲੀ ਦਲ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਪ੍ਰਚਾਰ ਕਰ ਰਹੇ ਨੇ, ਪਹਿਲੇ ਦਿਨ ਤੋਂ ਵੀ ਲੱਗੇ ਹੋਏ ਨੇ, ਕੀ ਤੁਹਾਨੂੰ ਲੱਗਦਾ ਕੋਈ ਉਹਨਾਂ ਨੂੰ ਪੋਲੀਟੀਕਲ ਆਕਸੀਜਨ ਇੱਥੋਂ ਮਿਲੂ?
ਵੇਖੋ, ਪੁਰਾਣੀ ਰਵਾਇਤੀ ਪਾਰਟੀ ਹੈ। ਕਾਂਗਰਸ ਤੋਂ ਬਾਅਦ, ਕਾਂਗਰਸ ਇੱਕ ਸੌ ਚਾਰ ਸਾਲ ਪੁਰਾਣੀ ਹੈ, ਅਕਾਲੀ ਦਲ ਤਕਰੀਬਨ ਸੌ ਸਾਲ ਪੁਰਾਣਾ ਹੈ, ਉੱਨੀ ਸੌ ਪੱਚੀ ਦੇ ਵਿੱਚ ਇਹਦੀ ਹੋਂਦ ਹੋਈ ਸੀ। ਮੈਂ ਚਾਹੁੰਦਾ ਸੀ ਕਿ ਰੀਜਨਲ ਪਾਰਟੀਆਂ ਨੂੰ ਜ਼ਰੂਰ ਆਪਣੀ ਜਗ੍ਹਾ ਮਿਲਣੀ ਚਾਹੀਦੀ ਹੈ, ਬਟ ਸਰ ਸੁਖਬੀਰ ਸਿੰਘ ਕੋਲ ਬਹੁਤ ਚੰਗਾ ਚਾਂਸ ਹੈ ਸੀ ਜੇ ਕੋਈ ਪਾਏਦਾਰ ਇਸੇ ਹਲਕੇ ਦਾ ਤੇ ਕੋਈ ਚੰਗਾ ਕੈਂਡੀਡੇਟ ਇੱਥੋਂ ਲੈ ਕੇ ਆਂਦਾ। ਨਹੀਂ, ਮੈਂ ਕਿਸੇ ਨੂੰ ਚੰਗਾ ਮਾੜਾ ਨਹੀਂ ਕਹਿੰਦਾ, ਬਟ ਲੋਕ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ ਕਿ ਇਹਨਾਂ ਦੀ ਸਾਰੀ ਕੰਪੇਨ ਰਨ ਕੌਣ ਕਰ ਰਿਹਾ। ਮੈਂ ਜਿਹੜੇ ਇਹਨਾਂ ਦੇ ਮੇਨ ਕੈਂਡੀਡੇਟ, ਮੈਂ ਉਹਨਾਂ ਦੀ ਗੱਲ ਨਹੀਂ ਕਰ ਰਿਹਾ, ਮੈਂ ਗੱਲ ਇਹ ਕਰ ਰਿਹਾ ਕਿ ਇਹਨਾਂ ਦੀ ਕੰਪੇਨ ਕੌਣ ਰਨ ਕਰ ਰਿਹਾ, ਉਹ ਸਾਰਿਆਂ ਨੂੰ ਪਤਾ। ਮੇਰੇ ਮੂੰਹ 'ਚ ਸ਼ਬਦ ਨਾ ਪਾਓ, ਤਰਨਤਾਰਨ ਵਾਲੇ ਸਮਝਦੇ ਨੇ ਮੈਂ ਕਹਿਣਾ ਕੀ ਚਾਹੁੰਦਾ। ਬਹੁਤੀ ਲੰਬੀ ਚੌੜੀ ਗੱਲ ਕਹਿਣ ਦਾ ਨਹੀਂ। ਸੋ ਲੋਕਾਂ ਨੇ ਇਹਨਾਂ ਨੂੰ ਵੋਟ ਪਾਣੇ ਨੇ, ਇਹਨਾਂ ਨੂੰ ਕੁਝ ਏਰੀਆਜ਼ ਜਿਹੜੇ ਨੇ ਉੱਥੋਂ ਤੱਕ ਇਹ ਮਹਦੂਦ ਰਹਿਣਗੇ। ਵੇਖੋ, ਇਹਨਾਂ ਨੂੰ ਇਹ ਸਾਰਿਆਂ ਨੂੰ ਕੱਟੜ ਪੰਥਕ ਹਲਕਾ ਹੈ ਸੀ। ਅਸੈਂਬਲੀ ਦੇ ਵਿੱਚ ਚਾਲੀ ਹਜ਼ਾਰ ਪਈ ਸੀ, ਪਾਰਲੀਮੈਂਟ 'ਚ ਦਸ ਆ ਗਈ ਸੀ। ਤੋ ਐਤਕੀ ਮੈਂ ਸਮਝਣਾ ਕਿ ਇਹ ਬਹੁਤ ਵੱਡਾ ਡੈਂਟ ਨਹੀਂ ਪਾ ਸਕਣਗੇ। ਲੋਕ ਤੁਰ ਰਹੇ ਨੇ ਡਰ ਤੇ ਖੌਫ ਦੇ ਨਾਲ ਇਹਨਾਂ ਨਾਲ ਤੁਰ ਰਹੇ ਨੇ, ਬਟ ਵੋਟ ਨਹੀਂ ਇਹਨਾਂ ਨੂੰ ਭੁਗਤਣੀ।
ਐਮਪੀ ਅੰਮ੍ਰਿਤਪਾਲ ਇੱਥੋਂ ਲੋਕ ਸਭਾ ਇਲੈਕਸ਼ਨ ਬੜੇ ਵੱਡੇ ਫਰਕ ਨਾਲ ਜਿੱਤੇ ਨੇ। ਤੁਹਾਨੂੰ ਕੀ ਲੱਗਦਾ ਕਿ ਲੋਕ ਸਭਾ ਦਾ ਹੀ ਇਹ ਹਲਕਾ ਪੈਂਦਾ, ਵਿਧਾਨ ਸਭਾ ਜਿਹੜਾ ਤਰਨਤਾਰਨ ਹੈ, ਤੁਹਾਨੂੰ ਕੀ ਲੱਗਦਾ ਕੋਈ ਫੈਕਟਰ ਉਹ ਕੰਮ ਕਰੂ ਇੱਥੇ?
ਬਿਲਕੁਲ ਨਹੀਂ ਕਰੇਗਾ ਜੀ, ਕਿਉਂਕਿ ਜਿਸ ਵਜ੍ਹਾ ਕਾਰਨ bhaiamritpalsingh ਨੂੰ ਵੋਟ ਪਈ ਸੀ ਉਹ ਫੈਕਟਰ ਨਹੀਂ ਰਿਹਾ। ਫੈਕਟਰ ਇਹ ਸੀ ਕਿ ਅਸੀਂ ਵੋਟਾਂ ਪਾਵਾਂਗੇ, ਭਾਜਪਾ ਇਹਨਾਂ ਨੂੰ ਰਿਹਾ ਕਰ ਦੇਗੀ। ਨਾ ਭਾਜਪਾ ਨੇ ਰਿਹਾ ਕੀਤਾ, ਨਾ ਭਗਵੰਤ ਨੇ ਕੀਤਾ। ਸੋ ਇਸ ਗੱਲ ਕਾਰਨ ਇਹਨਾਂ ਦਾ ਉਹ ਜਿਹੜੀ ਹਵਾ ਹੈ ਉਹ ਨਿਕਲ ਚੁੱਕੀ ਹੈ। ਤੇ ਆਪਸੀ ਵੀ ਮੈਨੂੰ ਪਤਾ ਲੱਗਿਆ ਕਿ ਕਾਫੀ ਕਲੇਸ਼ ਇਹਨਾਂ ਦਾ, ਪਾਰਟੀ ਦੇ ਵਿੱਚ ਵੀ ਇਹਨਾਂ ਦਾ ਕਾਫੀ ਕਲੇਸ਼ ਹੈ, ਦੋਨੋਂ ਪਰਿਵਾਰਾਂ ਦੇ ਵਿੱਚ ਇੱਕ ਇਹ ਕਾਫੀ ਸੀਰੀਅਸ ਡਿਫਰੈਂਸਸ ਮੈਨੂੰ ਨਜ਼ਰ ਆਉਂਦੇ, ਜੋ ਸਾਨੂੰ ਸਾਰਾ ਕੁਝ ਪਤਾ ਲੱਗ ਰਿਹਾ। ਸੋ ਮੈਂ ਸਮਝਦਾ ਕਿ ਅੱਗੇ ਨਾਲੋਂ ਰੁਪਏ ਦੀ ਜਗ੍ਹਾ ਤੇ ਚਾਲੀ ਪਰਸੈਂਟ ਤੇ ਆ ਗਏ ਨੇ ਜੀ।
captianamrindersingh ਦੀ ਐਂਟਰੀ ਹੋਈ ਹੈ ਪਿਛਲੇ ਕੁਝ ਦਿਨਾਂ ਤੋਂ ਔਰ ਉਹ ਵੀ ਬੜੇ ਬੜੇ ਦਾਅਵੇ ਕਰਕੇ ਗਏ ਨੇ, ਪ੍ਰੈਸ ਕਾਨਫਰੰਸਾਂ ਕਰਕੇ ਗਏ ਨੇ। ਤੁਸੀਂ ਕਿਵੇਂ ਦੇਖਦੇ ਹੋ, ਉਹਨਾਂ ਦੀ ਸਿਆਸਤ ਬਚੀ ਹੈ ਤੁਹਾਨੂੰ ਲੱਗਦਾ?
ਵੇਖੋ, ਮੈਂ ਇੰਨੀ ਗੱਲ ਹੀ ਕਹੂੰਗਾ ਕਿ ਕੈਪਟਨ ਸਾਹਿਬ ਤਰਨਤਾਰਨ ਤੇ ਆਏ ਹੀ ਨਹੀਂ, ਇਹ ਤੇ ਫਰੀਦਕੋਟ ਤੇ ਬਾਕੀ ਜਗ੍ਹਾ ਤੇ ਚੱਕਰ ਲਾ ਰਹੇ ਨੇ। ਜੇ ਕੈਪਟਨ ਸਾਹਿਬ ਨੂੰ ਇਹ ਪਤਾ ਹੁੰਦਾ ਕਿ ਮੇਰੇ ਨਾਂ ਤੇ ਵੋਟ ਪੈਣੀ, ਉਹ ਹਰ ਹਰ ਹਾਲਤ ਤਰਨਤਾਰਨ ਨੂੰ ਆਉਂਦੇ। ਪੁਰਾਣੇ ਖਿਲਾੜੀ ਨੇ, ਉਹਨਾਂ ਨੂੰ ਪਤਾ ਸੀ ਕਿ ਭਾਜਪਾ ਦੀ ਜ਼ਮਾਨਤ ਜ਼ਬਤ ਹੋਣੀ ਹੈ, ਮੇਰੇ ਖਾਤੇ ਚੜ੍ਹ ਜਾਣੀ ਹੈ, ਉਹ ਇੱਧਰ ਆਏ ਹੀ ਨਹੀਂ। ਮੈਂ ਅਜੇ ਵੀ ਵੇਖੋ ਚਾਰ ਦਿਨ ਹੈ ਨਾ, ਚਲੋ ਮੈਂ ਕਹਿੰਦਾ ਕੈਪਟਨ ਸਾਹਿਬ ਨੂੰ ਓਪਨਲੀ ਚੈਲੰਜ ਕਰਨਾ, ਆਓ ਇੱਕ ਦਿਨ ਤਰਨਤਾਰਨ ਦਾ ਗੇੜਾ ਤੇ ਲਾਓ, ਵੇਖੀਏ ਵੋਟ ਕਿੰਨੀ ਪੈਂਦੀ ਕੈਪਟਨ ਸਾਹਿਬ ਦੇ ਆਉਣ ਦੀ। ਆਲੇ ਦੁਆਲੇ ਫਿਰਦੇ ਨੇ, ਜਿਸ ਤਰ੍ਹਾਂ ਪੁਰਾਣੇ ਭਲਵਾਨ ਹੋ ਜਾਂਦੇ ਨਾ, ਤੇ ਉਹ ਅਖਾੜੇ ਦੇ ਆਲੇ ਦੁਆਲੇ ਦਰਸ਼ਨੀ ਇੱਕ ਵਾਰ ਗੇੜਾ ਲਾਉਂਦੇ, ਰਾਊਂਡ ਨਹੀਂ ਲਾਉਂਦੇ ਅਖਾੜਿਆਂ ਦਾ ਸਾਰੀ, ਤੇ ਉਹ ਲੋਕ ਜਿਹੜੇ ਵੇਖਣ ਵਾਲੇ ਕਹਿ ਦਿੰਦੇ ਪੁਰਾਣਾ ਭਲਵਾਨ ਫਿਰਦਾ ਜੀ ਇੱਥੇ। ਸੋ ਉਹ ਗੱਲ ਹੈ ਨਹੀਂ, ਖਤਮ ਹੋ ਗਈ, his prime is over. And specially Captain ਸਾਹਿਬ ਜਿਸ ਜਮਾਤ 'ਚ ਚਲੇ ਗਏ ਨੇ, ਉਸ ਜਮਾਤ ਨੂੰ ਲੋਕ ਪਸੰਦ ਨਹੀਂ ਕਰਦੇ। ਹਾਂਜੀ,
ਇੱਕ ਲੋਕਾਂ ਨਾਲ ਇਹ ਚੱਲ ਰਹੀ ਹੈ ਚਰਚਾ ਲੋਕਾਂ ਦੇ ਵਿੱਚ, ਲੋਕ ਕਹਿੰਦੇ ਕਿ ਇਹ ਕੀ ਟ੍ਰੈਂਡ ਚੱਲ ਪਿਆ ਕਿ ਪਹਿਲਾਂ ਤੁਸੀਂ ਕੋਈ ਵਾਰਦਾਤ ਕਰ ਦਿਓ, ਫਿਰ ਜੇਲ੍ਹ 'ਚ ਵਗ ਜਾਓ, ਫਿਰ ਕਹਿੰਦੇ ਤੁਸੀਂ ਬਾਹਰੋਂ ਇਲੈਕਸ਼ਨ ਲੜ ਲਓ। ਤੁਸੀਂ ਇਹ ਟ੍ਰੈਂਡ ਨੂੰ ਕਿਵੇਂ ਦੇਖਦੇ ਹੋ?
ਮੈਂ ਤਾਂ ਤੁਹਾਨੂੰ ਪਹਿਲੇ ਜਵਾਬ ਦੇ ਦਿੱਤਾ ਛੋਟੇ ਵੀਰ, ਜਿਹੜੇ ਹਿੰਦੁਸਤਾਨ ਦੇ ਸੰਵਿਧਾਨ 'ਚ ਵਿਸ਼ਵਾਸ ਕਰਦੇ ਨੇ, ਜਿਹੜੇ ਹਿੰਦੁਸਤਾਨ ਦੀ ਇੰਟੈਗ੍ਰਿਟੀ ਵਿੱਚ ਵਿਸ਼ਵਾਸ ਕਰਦੇ, ਜਿਹੜੇ ਇਸ ਦੇਸ਼ ਨੂੰ ਆਪਣਾ ਦੇਸ਼ ਸਮਝਦੇ ਨੇ, ਉਹਨਾਂ ਨੂੰ ਫਿਰ ਕਾਨੂੰਨ ਮੰਨਣਾ ਪੈਂਦਾ। ਜਿਹੜਾ ਕਾਨੂੰਨ 'ਚ ਵਿਸ਼ਵਾਸ ਨਹੀਂ ਰੱਖਦਾ, ਮੈਂ ਨਹੀਂ ਸਮਝਦਾ ਕਿ ਉਹਨੂੰ ਇਲੈਕਟਰਲ ਪੋਲਿਟਿਕਸ ਜਿਹੜੀ ਹੈ ਉਹਦੇ ਵਿੱਚ ਕੋਈ ਬਹੁਤ ਜ਼ਿਆਦਾ ਬੈਨੀਫਿਟ ਮਿਲੇਗਾ। ਜੇ ਕੋਈ ਸਿੰਗਲ ਆਦਮੀ ਤੁਸੀਂ ਜਿਤਾ ਵੀ ਦਿੱਤਾ, bhaiamritpalsingh ਹੋਣੀ ਜਿੱਤ ਕੇ ਚਲੇ ਵੀ ਗਏ ਨੇ, ਉਹਦਾ ਕੋਈ ਤਰਨਤਾਰਨ ਨੂੰ ਕਿਸੇ ਕਿਸਮ ਦਾ ਤੁਸੀਂ ਸਮਝਦੇ ਕੋਈ ਬੈਨੀਫਿਟ ਹੋਇਆ ਜੀ? ਕੁਝ ਵੀ ਨਹੀਂ ਵਿੱਚੋਂ ਨਿਕਲਿਆ ਜੀ।
ਸਰਬਜੀਤ ਸਿੰਘ ਖਾਲਸਾ ਕਹਿੰਦੇ ਕਿ ਮੈਨੂੰ ਸੰਸਦ 'ਚ ਨਹੀਂ ਬੋਲਣ ਦਿੱਤਾ ਜਾਂਦਾ, ਪਰ ਦੂਜੇ ਪਾਸੇ ਸਿਮਰਨਜੀਤ ਸਿੰਘ ਮਾਨ, ਉਹਨਾਂ ਨਾਲ ਮੈਂ ਕੱਲ੍ਹ ਇੰਟਰਵਿਊ ਕੀਤਾ, ਉਹ ਕਹਿੰਦੇ ਕੋਈ ਰੋਕਦਾ ਹੀ ਨਹੀਂ, ਕਹਿੰਦੇ ਇਹਨਾਂ ਨੂੰ ਪਤਾ ਹੀ ਨਹੀਂ ਕਿ ਕਿਵੇਂ ਬੋਲਣਾ, ਕੀ ਕਾਨੂੰਨ ਨੇ, ਕੀ ਕਾਇਦੇ ਨੇ ਉੱਥੇ ਦੇ।
ਹੁਣ ਤੁਸੀਂ ਮੈਨੂੰ ਆਪੇ ਦੱਸੋ, ਹੁਣ ਮੈਨੂੰ ਕੁਝ ਹੋਰ ਕਹਿਣ ਦੀ ਲੋੜ ਹੈ? ਜਿੱਥੇ ਸਾ ਸਿਮਰਨਜੀਤ ਸਿੰਘ ਮਾਨ ਦੋ ਵਾਰ ਮੈਂਬਰ ਆਫ ਪਾਰਲੀਮੈਂਟ ਰਹਿ ਚੁੱਕੇ ਨੇ, ਉਹ ਖੁਦ ਹੀ ਕਹਿੰਦੇ ਨੇ ਕਿ ਕਾਇਦੇ ਕਾਨੂੰਨ ਪਾਰਲੀਮੈਂਟ 'ਚ ਬੋਲਣ ਦਾ ਤਰੀਕਾ ਹੁੰਦਾ ਜੀ। ਪਾਰਲੀਮੈਂਟ ਦੇ ਵਿੱਚ ਤੁਸੀਂ ਖੁਦ ਉੱਠ ਕੇ ਨਹੀਂ ਬੋਲ ਸਕਦੇ, ਜਾਂ ਤੁਸੀਂ ਜ਼ੀਰੋ ਆਵਰ 'ਚ ਬੋਲੋਗੇ। ਜ਼ੀਰੋ ਆਵਰ ਦੇ ਵਿੱਚ ਵੀ ਬੈਲਟ ਨਿਕਲਦਾ। ਬੈਲਟ ਹੁੰਦਾ ਕਿ ਉੱਥੇ ਸੌ ਬੰਦਾ ਬੋਲਣਾ ਚਾਹੁੰਦਾ ਸਵੇਰੇ, ਉਹਦੇ ਵਿੱਚ ਇੱਕ ਲੋਟਰੀ ਨਿਕਲਦੀ ਹੈ, ਉਹਨੂੰ ਬੈਲਟ ਕਿਹਾ ਜਾਂਦਾ। ਲੋਟਰੀ ਜਿਹਦਾ ਨਾਂ ਨਿਕਲਦਾ, ਇਕੱਲੇ ਦਸ ਬੰਦੇ ਬੋਲ ਸਕਦੇ ਦੋ ਦੋ ਮਿੰਟ ਵਾਸਤੇ। ਸੋ ਜੇ ਕਦੀ ਲੋਟਰੀ ਪਾਈ ਨਹੀਂ ਤੁਸੀਂ ਤੇ ਤੁਹਾਨੂੰ ਵਕਤ ਨਹੀਂ ਮਿਲੇਗਾ। ਜੇ ਤੁਸੀਂ ਆਪਣੇ ਖੜੇ ਹੋ ਜਾਓਗੇ, ਸਪੀਕਰ ਬਿਠਾ ਦੇਗਾ। ਜ਼ੀਰੋ ਆਵਰ ਹੈ ਜਾਂ ਕੁਐਸਚਨ ਆਵਰ ਹੈ ਨੇ, ਜਾਂ ਸਪੈਸ਼ਲ ਉੱਥੇ ਟਾਈਮ ਅਲਾਟ ਹੁੰਦਾ, ਸਪੈਸ਼ਲ ਉਹਦੇ ਵਿੱਚ ਕਈ ਚੀਜ਼ਾਂ ਹੈ ਨੇ ਜਿੱਥੇ ਤੁਹਾਨੂੰ ਮੌਕਾ ਮਿਲ ਸਕਦਾ ਅੰਡਰ ਸੋ ਮੈਨੀ ਫੋਰਮਸ। ਤਾਂ ਉਹਦੇ ਵਿੱਚ ਜੇ ਅਪਲਾਈ ਕਰਨ ਟਾਈਮ ਮਿਲਦਾ, ਤੇ ਜਿਹੜਾ ਨਵਾਂ ਹੈ ਉਹਨੂੰ ਪਤਾ ਹੀ ਨਹੀਂ ਲੱਗਦਾ, ਉਦੋਂ ਤੱਕ ਟਰਮ ਮੁੱਕ ਜਾਂਦੀ ਜਦੋਂ ਤੱਕ ਉਹਨੂੰ ਕਾਇਦੇ ਕਾਨੂੰਨ ਪਤਾ ਲੱਗਦੇ ਨੇ। ਤੋ ਮੈਂ ਇਹ ਸਮਝਦਾ ਸਾ ਜਿਹੜੀ ਮੇਰੇ ਤੁਸੀਂ ਮੈਨੂੰ ਸਵਾਲ ਕਰ ਰਹੇ ਹੋ, ਉਹ ਸਾ ਸਿਮਰਨਜੀਤ ਸਿੰਘ ਮਾਨ ਨੇ ਤੁਹਾਨੂੰ ਆਪ ਹੀ ਜਵਾਬ ਦੇ ਦਿੱਤਾ ਕਿ ਇਹਨਾਂ ਨੂੰ ਇਹੀ ਨਹੀਂ ਪਤਾ ਕਿ ਬੋਲਣਾ ਕਿਸ ਤਰ੍ਹਾਂ ਤੇ ਇਜਾਜ਼ਤ ਕਿੱਥੋਂ ਲੈਣੀ ਹੈ। ਕਾਇਦਾ ਕਾਨੂੰਨ ਦੇ ਤੁਸੀਂ ਪਹਿਲੇ ਵਾਕਫ ਹੋਵੋਗੇ। ਵੇਖੋ, ਉੱਥੇ ਤੁਹਾਨੂੰ ਆਂਦੇ ਹੀ ਰੂਲਸ ਮਿਲਦੀਆਂ, ਲੈਜਿਸਲੇਟਿਵ ਬਿਜ਼ਨਸ ਦੀਆਂ ਰੂਲਸ ਦੀਆਂ ਕਿਤਾਬਾਂ ਨੇ, ਲੋਕ ਸਭਾ ਦੇ ਮੈਂਬਰ ਹੋ ਜਾਂ ਰਾਜ ਸਭਾ ਦੇ ਮੈਂਬਰ, ਉਹਦੇ ਮੁਤਾਬਕ ਚੱਲਣਾ ਪੈਂਦਾ ਤੁਹਾਨੂੰ। ਇੱਕ ਸਵਾਲ ਜਿਹੜਾ ਹੈ ਅਰਲੀ ਮਾਰਨਿੰਗ, ਜਿਸ ਦਿਨ ਤੁਹਾਡੀ ਪਾਰਲੀਮੈਂਟ ਹੈ, ਸਵੇਰੇ ਅੱਠ ਵਜੇ ਤੋਂ ਪਹਿਲੇ ਪਹਿਲੇ ਉੱਥੇ ਤੁਹਾਨੂੰ ਆਪਣਾ ਸਵਾਲ ਘੱਲਣਾ ਪੈਂਦਾ। ਉਹ ਫਿਰ ਬੈਲਟ ਚੱਲਦਾ, ਬੈਲਟ ਦੇ ਵਿੱਚੋਂ ਜੇ ਭਾਵੇਂ ਰੋਜ਼ ਵੀ ਨਿਕਲਿਆ ਤੇ ਭਾਵੇਂ ਤੁਹਾਡੇ ਛੇ ਮਹੀਨੇ ਵੀ ਨਾ ਨਿਕਲੇ, ਫਿਰ ਜ਼ੀਰੋ ਆਰ ਦਾ ਉਹ ਜ਼ੀਰੋ ਆਰ ਹੋ ਜਾਂਦਾ। ਉਸ ਤੋਂ ਫਿਰ ਕੁਐਸਚਨ ਆਰ ਹੈ ਨੇ, ਫਿਰ ਹੋਰ ਬਹੁਤ ਸਾਰੀਆਂ ਚੀਜ਼ਾਂ ਹੈ ਨੇ। ਜੇ ਤੁਸੀਂ ਬੋਲਣਾ ਹੋਏ ਉਹਦੇ ਵਾਸਤੇ ਕਾਇਦੇ ਕਾਨੂੰਨ ਹੈ ਨੇ, ਮੌਕਾ ਮਿਲ ਜਾਂਦਾ, ਬਟ ਉਹਦੇ ਵਾਸਤੇ ਤੁਹਾਨੂੰ ਤਿਆਰ ਹੋਣਾ ਚਾਹੀਦਾ ਜੀ।
ਬਾਜਵਾ ਸਾਹਿਬ, ਬਿਹਾਰ ਦੀ ਇਲੈਕਸ਼ਨ ਦੇ ਵਿੱਚ ਇਸ ਵਾਰ ਜਿਹੜੀ ਪਹਿਲੇ ਜਿਹੜੀ ਪਹਿਲਾ ਰਾਊਂਡ ਹੋਇਆ ਉਸ ਦੇ ਵਿੱਚ ਵੋਟ ਵੋਟ ਪਰਸੈਂਟੇਜ ਬਹੁਤ ਜ਼ਿਆਦਾ ਗਈ ਹੈ। ਤੁਸੀਂ ਕਿਵੇਂ ਦੇਖਦੇ ਹੋ ਕਿ ਇਹ ਜਿਹੜਾ ਮਹਾਗਠਬੰਧਨ ਆਰ ਜੇ ਡੀ ਕਾਂਗਰਸ ਦਾ, ਇਹਨਾਂ ਦੇ ਲਈ ਖੁਸ਼ਖਬਰੀ ਹੈ? ਕਿਉਂਕਿ ਦੇਖਿਆ ਜਾਂਦਾ ਹੈ ਅਮੂਮਨ ਤੌਰ 'ਤੇ ਕਿ ਜਦੋਂ ਵੋਟ ਪਰਸੈਂਟੇਜ ਵੱਧਦਾ ਤਾਂ ਸੱਤਾਧਾਰੀ ਧਿਰ ਦੇ ਉਲਟ ਜਾਂਦੀ ਉਹ ਚੀਜ਼।
ਵੇਖੋ, ਪੈਂਹਠ ਲੱਖ ਵੋਟ ਇਹਨਾਂ ਨੇ ਕੱਟੀ ਸੀ, ਚਾਲੀ ਲੱਖ ਵੋਟ ਉਹਦੇ ਤੋਂ ਉਹਦੇ ਵਿੱਚੋਂ ਰੀ ਰਜਿਸਟਰ ਹੋਈ ਹੈ ਸਮਝੋ। ਸੋ ਇਹਦੇ ਨਾਲ ਜਿਹੜੀ ਰੀ ਰਜਿਸਟਰ ਵੋਟ ਹੋਈ ਹੈ, ਉਹਦੇ ਨਾਲ ਓਬਵੀਅਸਲੀ ਵੋਟ ਵੀ ਵੱਧਦਾ। ਦੂਸਰੀ ਗੱਲ ਹੈ ਕਿ ਲੋਕ ਉੱਥੇ ਚੇਂਜ ਚਾਹੁੰਦੇ ਨੇ। ਪਿਛਲੇ ਵੀਹ ਸਾਲ ਦੇ ਉੱਥੇ ਨਿਤੀਸ਼ ਕੁਮਾਰ ਜੀ ਤੇ ਭਾਜਪਾ ਭਾਜਪਾ ਤੇ ਚੰਦ ਘੱਟ ਸਾਲ ਸੀ ਕਿਉਂਕਿ ਪਹਿਲੇ ਆਰਜੇਡੀ ਸੀ ਨਾਲ। ਸੋ ਇਹਦੇ ਵਿੱਚ ਲੋਕ ਬਹੁਤ ਹੱਦ ਤੱਕ ਹੁਣ ਨਿਤੀਸ਼ ਕੁਮਾਰ ਤੋਂ ਤੇ ਭਾਜਪਾ ਤੋਂ ਥੱਕ ਚੁੱਕੇ ਨੇ। ਤਾਂ ਹੀ ਮੋਦੀ ਸਾਹਿਬ ਨੂੰ ਸਪੈਸ਼ਲੀ ਤੁਸੀਂ ਵੇਖਿਆ ਪਿੱਛੇ ਵੀ ਦਸ ਦਸ ਹਜ਼ਾਰ ਰੁਪਈਆ ਹਰ ਔਰਤ ਦੇ ਅਕਾਊਂਟ, ਪਚੱਤਰ ਲੱਖ ਪਰਿਵਾਰ ਨੇ ਉੱਥੇ ਜੀ, ਉਹਦੇ ਦਸ ਹਜ਼ਾਰ ਰੁਪਈਆ ਸਿੱਧਾ ਐਕਸਚੇਕਰ ਦੀ ਜਿਹੜਾ ਟੈਕਸ ਪੇਅਰਸ ਮਨੀ ਉਹਦੇ ਚੋਂ ਪੇ ਕਰ ਦਿੱਤੀ ਹੈ। ਡਾਇਰੈਕਟ ਕਰਪਸ਼ਨ ਕਹੀ ਜਾ ਸਕਦਾ, but Election Commission of India ਤੇ ਤੁਹਾਨੂੰ ਪਤਾ ਬਿਲਕੁਲ ਹੀ ਇੱਕ ਐਕਸਟੈਂਸ਼ਨ ਕਾਊਂਟਰ ਭਾਜਪਾ ਦਾ ਬਣ ਗਿਆ, ਜਿਹੜੀ ਮਰਜ਼ੀ ਦਲੀਲ ਅਪੀਲ ਉੱਥੇ ਕਰ ਲਓ, ਕਿਸੇ ਦੀ ਕੋਈ ਸੁਣਵਾਈ ਹੈ ਨਹੀਂ। ਸੋ ਮੇਰਾ ਖਿਆਲ ਹੈ ਲੋਕ ਉੱਥੇ ਚੇਂਜ ਚਾਹੁੰਦੇ ਨੇ, ਜਿਸ ਤਰ੍ਹਾਂ ਪੰਜਾਬ ਚਾਹੁੰਦੇ ਉੱਥੇ ਹੀ ਬਿਹਾਰ 'ਚ ਵੀ ਇਹੀ ਰਿਜ਼ਲਟ ਆਲਮੋਸਟ ਸਿਮਲਰ ਆਉਣਗੇ ਜੀ।
ਰਵਨੀਤ ਸਿੰਘ ਬਿੱਟੂ ਹੋਣਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਰਵਨੀਤ ਸਿੰਘ ਬਿੱਟੂ ਹੋਣਾਂ ਨੇ ਪਿਛਲੇ ਦਿਨੀ ਅਸੀਂ ਇੰਟਰਵਿਊ ਵੀ ਕੀਤਾ, ਉਹਨਾਂ ਨੇ ਗੱਲਬਾਤ ਕਹੀ, ਉਹ ਕਹਿੰਦੇ ਕਿ ਅੰਮ੍ਰਿਤਪਾਲ ਸਿੰਘ ਹੋਣਾਂ ਦੀ ਕਹਿੰਦੇ ਰਿਹਾਈ ਹੋ ਸਕਦੀ ਹੈ, ਪਰ ਕਹਿੰਦੇ ਪੰਜਾਬ ਸਰਕਾਰ ਨਹੀਂ ਚਾਹ ਰਹੀ, ਕਹਿੰਦੇ ਬੀਜੇਪੀ ਕੋਈ ਡਿੱਕਾ ਨਹੀਂ ਲਾ ਰਹੀ। ਉਸ ਤੋਂ ਬਾਅਦ ਉਹਨੇ ਕਿਹਾ ਕਿ ਮੈਂ ਕਹਿੰਦੇ ਹੁਣ ਬਹੁਤ ਸੌਫਟ ਹੋ ਗਿਆ, ਕਹਿੰਦੇ ਮੈਂ ਹੁਣ ਪਹਿਲਾਂ ਵਾਲੇ ਬਿਆਨ ਨਹੀਂ ਦੇਣੇ ਕਿ ਮੈਂ ਕਿਸ ਦੇ ਖਿਲਾਫ ਹਾਂ, ਕਹਿੰਦੇ ਮੇਰੀ ਹੁਣ ਰਾਜਨੀਤੀ ਜਿਹੜੀ ਹੈ, ਕਹਿੰਦੇ ਮੈਂ ਚਾਹੁੰਦਾ ਵੀ ਬੰਦੀ ਸਿੰਘ ਬਾਹਰ ਆਉਣ, ਰਾਜੋਆਣਾ ਬਾਹਰ ਆਉਣ। ਤੁਹਾਨੂੰ ਪਤਾ ਕਿ ਕਿਸ ਪ੍ਰਕਾਰ ਉਹ ਬਿਆਨ ਕਿਸੇ ਸਮੇਂ ਦਿੰਦੇ ਰਹੇ ਨੇ, ਕਿੰਨੇ ਤਿੱਖੇ ਬਿਆਨ ਉਹ ਦਿੰਦੇ ਰਹੇ ਨੇ ਸਾਰੀਆਂ ਚੀਜ਼ਾਂ ਦੇ ਉੱਪਰ।
ਵੇਖੋ, ਬਿੱਟੂ ਸਾਹਿਬ ਦੀ ਬਿੱਟੂ ਸਾਹਿਬ ਜਾਣਨ।
ਕਦੋਂ ਉਹ ਕਹਿ ਦਿੰਦੇ ਨੇ ਕਿ ਬੰਦੀ ਸਿੰਘ ਛੁੱਟਣ ਨਹੀਂ ਦੇਣੇ, ਕਦੀ ਕਹਿ ਦਿੰਦੇ ਨੇ ਮੈਂ ਉਹਨਾਂ ਦੇ ਹੱਕ 'ਚ ਭਾਵੇਂ ਛੱਡ ਦਿਓ। ਜੋ ਕੁਝ ਵੀ bhaiamritpalsingh ਜੀ ਨਾਲ ਹੋ ਰਿਹਾ, ਉਹ ਮੈਂ ਸਮਝਦਾ ਉਹਦੇ ਵਿੱਚ ਇਹ ਸਾਰਾ ਕੁਝ ਮਿਨਿਸਟਰੀ ਆਫ ਹੋਮ ਅਫੇਅਰਸ ਦੇ ਇਸ਼ਾਰੇ ਨਾਲ ਹੁੰਦਾ। ਭਗਵੰਤ ਮਾਨ ਤੇ ਇੱਕ ਸਟੂਜ ਹੈ, ਚੀਫ ਮਿਨਿਸਟਰ ਪੰਜਾਬ ਦਾ ਜਿਹੜਾ ਹੈ, ਇਹ ਇੱਕ ਬੇਸਿਕਲੀ ਰਬੜ ਸਟੈਂਪ ਹੈ ਭਾਜਪਾ ਦੇ। ਜੋ ਉਤੋਂ ਹੁਕਮ ਆਉਂਦਾ ਉਸੇ ਮੁਤਾਬਕ ਹੀ ਥੱਲੇ ਆ। ਜਿੰਨਾ ਵੀ ਐਨ ਐਸ ਏ ਜਿੰਨੀ ਵਾਰ ਵੀ ਵਧਾਇਆ, ਬੇਸਿਕਲੀ ਇਹ ਸੈਂਟਰਲ ਗਵਰਨਮੈਂਟ ਦੇ ਕਹਿਣ ਤੇ ਹੋਇਆ ਜੀ। ਸਾਰੇ ਲੋਕ ਜਾਣਦੇ ਨੇ ਕਿ ਭਾਜਪਾ ਜਿਹੜੀ ਹੈ ਇਹ ਆਪਣੇ ਮੁਤਾਬਕ ਹੀ ਸਾਰੇ ਸਿਸਟਮ ਚਲਾਉਂਦੀ ਹੈ। ਜਦੋਂ ਸੋਚੇਗੀ ਕਿ ਕਿਸੇ ਟਾਈਮ ਇਹਨਾਂ ਨੂੰ ਸੂਟ ਕਰਦਾ ਹੋਇਆ ਫਿਰ ਰਿਹਾ ਕਰ ਦੇਣਗੇ, ਜਦੋਂ ਨਹੀਂ ਸੂਟ ਕਰਦਾ ਉਦੋਂ ਫੜ ਲੈਂਦੇ ਨੇ ਜੀ ਜਿਹਨੂੰ ਮਰਜ਼ੀ। ਸੋ ਇਹ ਬਕਾਇਦਾ ਤੌਰ ਭਾਜਪਾ ਦੀ ਮਰਜ਼ੀ ਨਾਲ ਹੀ ਸੂਬੇ ਦੀ ਸਰਕਾਰ ਚੱਲਦੀ ਹੈ ਜੀ। ਹਰ ਚੀਜ਼ ਜੇ ਵੇਰੀਅਸ ਯੂਨੀਵਰਸਿਟੀਆਂ ਤੇ ਕਬਜ਼ਾ, ਪੰਜਾਬ ਦੀਆਂ ਯੂਨੀਵਰਸਿਟੀਆਂ ਤੇ ਜਿੱਥੇ ਪੰਜਾਬ ਸਰਕਾਰ ਕਾਬਜ਼ ਹੈ, ਉਹਦੇ ਵਾਈਸ ਚਾਂਸਲਰਸ ਆਰ ਐਸ ਐਸ ਦੇ ਕਹਿ ਤੇ ਲਾਏ ਜਾ ਸਕਦੇ, ਭਾਵੇਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਹੈ, ਭਾਵੇਂ ਕੀ ਪੰਜਾਬ ਯੂਨੀਵਰਸਿਟੀ ਹੈ। ਸਾਡਾ ਸਿਲੇਬਸ ਬਦਲਿਆ ਜਾ ਸਕਦਾ ਹੈ, ਸਾਡੀ ਹਿਸਟਰੀ ਰੀਰਾਈਟ ਕੀਤੀ ਜਾ ਸਕਦੀ ਹੈ, ਸਾਰਾ ਉਹਨਾਂ ਦੇ ਇਸ਼ਾਰੇ ਤੇ ਹੋ ਰਿਹਾ। ਇਹ ਤੇ ਬਿਲਕੁਲ ਹੀ ਇੱਕ ਜਿਸ ਤਰ੍ਹਾਂ ਕਹੀਦਾ ਕਿ ਉਹਨਾਂ ਦਾ ਇੱਕ ਰਬੜ ਸਟੈਂਪ ਹੈ ਜੀ, ਇੱਕ ਮਖੌਟਾ ਬਣ ਕੇ ਉਹਨਾਂ ਦਾ ਰਹਿ ਗਿਆ। ਇਸੇ ਗੱਲ ਕਾਰਨ ਪੰਜਾਬ ਦਾ ਨੁਕਸਾਨ ਵੱਡਾ ਹੋ ਰਿਹਾ।
ਕੱਲ੍ਹ ਅਰਵਿੰਦ ਕੇਜਰੀਵਾਲ ਆਏ, ਰੋਡ ਸ਼ੋਅ ਕਰਕੇ ਗਏ ਤਰਨਤਾਰਨ, ਉਹਨਾਂ ਨੇ ਇੱਕ ਬਿਆਨ ਕਿ ਦਿੱਤਾ, ਉਹ ਕਹਿੰਦੇ ਕਿ ਗੈਂਗਸਟਰਾਂ ਨੂੰ ਕਹਾਂਗੇ ਕਿ ਦੋ ਚਾਰ ਦਿਨ ਨੇ, ਆਪਦਾ ਸਮਾਨ ਸਮੇਟੋ, ਇੱਥੋਂ ਚਲੇ ਜਾਓ, ਨਹੀਂ ਕਹਿੰਦੇ ਖਮਿਆਜਾ ਭੁਗਤਣਾ ਪਊ। ਪਰ ਕੱਲ੍ਹ ਰਾਤ ਹੀ ਇੱਕ ਏਡੀ ਵਾਰਦਾਤ ਹੋਈ ਹੈ ਕਿ ਇੱਕ ਜਿਹੜਾ ਨੌਜਵਾਨ ਆਗੂ ਸੀ ਉਸ ਦੇ ਗੋਲੀਆਂ ਮਾਰੀਆਂ ਗਈਆਂ, ਪੰਜ ਜਣੇ ਆ ਕੇ ਫਾਇਰਿੰਗ ਕਰ ਦਿੰਦੇ ਆ।
ਮੈਂ ਵੇਖੋ ਇੱਕ ਗੱਲ ਤੇ ਕੇਜਰੀਵਾਲ ਸਾਹਿਬ ਨੇ ਖੁਦ ਤਸਲੀਮ ਕਰ ਲਈ, ਚਾਰ ਸਾਲ ਦੇ ਸਰਕਾਰ 'ਚ ਨੇ, ਉਹਦਾ ਮਤਲਬ ਅਜੇ ਤੱਕ ਇਹ ਫਿਰ ਇਹਨਾਂ ਦੀ ਮਰਜ਼ੀ ਨਾਲ ਹੀ ਗੈਂਗਸਟਰ ਰਹਿ ਰਹੇ ਨੇ। ਇਹ ਗੱਲ ਤੇ ਉਹਨੇ ਤਸਲੀਮ ਕਰ ਲਈ ਨਾ ਕਿ ਦੋ ਤਿੰਨ ਦਿਨ ਹੀ ਰਹਿ ਗਏ ਨੇ, ਉਹਦਾ ਮਤਲਬ ਜੇ ਤੁਹਾਡੀ ਮਰਜ਼ੀ ਹੋਏ, ਚਾਰ ਸਾਲ ਤੇ ਤੁਹਾਡੀ ਸਰਕਾਰ ਰਹੀ ਹੈ। ਅੱਛਾ ਚਲੋ ਮੈਂ ਅਗਲੀ ਗੱਲ ਵੀ ਕਹਿਣਾ, ਕੇਜਰੀਵਾਲ ਸਾਹਿਬ ਨੂੰ ਮੈਂ ਬੇਨਤੀ ਕਰੂੰਗਾ ਇਲੈਕਸ਼ਨਾਂ ਤੋਂ ਪਹਿਲੇ ਇੱਕ ਵਾਰ ਫੇਰ ਤੁਸੀਂ ਤੇ ਭਗਵੰਤ ਸਾਰੀਆਂ ਵੋਟਾਂ ਅਸੀਂ ਤੁਹਾਨੂੰ ਮੈਂ ਸਮਝਣਾ ਕਿ ਭੁਗਤ ਸਕਦੀਆਂ ਨੇ ਜੇ ਤੁਸੀਂ ਸਿਕਿਉਰਿਟੀ ਛੱਡ ਕੇ ਆਪਣੇ ਆ ਜਾਓ ਦੋਨੋਂ ਜਾਣੇ ਬਿਨਾਂ ਸਿਕਿਉਰਿਟੀ ਤੋਂ। ਤੁਸੀਂ ਆ ਜਿਹੜਾ ਝਬਾਲ ਵਾਲਾ ਚੌਂਕ ਹੈ, ਇੱਥੋਂ ਲੈ ਕੇ ਮੇਨ ਜੀਟੀ ਰੋਡ ਟੱਪ ਕੇ ਮੇਨ ਬਾਜ਼ਾਰ, ਦੋਨੋਂ ਜਾਣੇ ਕਹੋ ਇਕੱਲੇ ਆ ਜਾਓ। ਆ ਪਹਿਲੀ ਗੱਲ ਤੇ ਵੇਖੀਏ ਕਿ ਤੁਹਾਡਾ ਪ੍ਰਬੰਧ ਕਿੰਨਾ ਸੋਹਣਾ, ਤੁਸੀਂ ਲੋਕਾਂ ਨੂੰ ਸਾਰੀਆਂ ਗੱਲਾਂ ਕਰਦੇ ਹੋ, ਹਜ਼ਾਰ ਹਜ਼ਾਰ ਬੰਦਾ ਸਿਕਿਉਰਿਟੀ ਦਾ ਤੁਹਾਡੇ ਨਾਲ ਤੇ ਭਗਵੰਤ ਮਾਨ ਨਾਲ ਫਿਰਦਾ, ਗੱਲਾਂ ਕਹਿਣੀਆਂ ਬੜੀਆਂ ਸੁਖਾਵੀਆਂ ਨੇ। ਤੇ ਇਹ ਵੈਸੇ ਕੋਈ ਦੋ ਰਾਏ ਵੀ ਨਹੀਂ, ਜੋ ਪੰਜਾਬ 'ਚ ਗੈਂਗਸਟਰਿਜ਼ਮ ਪੈਦਾ ਹੋਇਆ ਤੁਹਾਨੂੰ ਪਤਾ ਹੀ ਹੈ, ਤੁਹਾਡੇ ਸਾਹਮਣੇ ਹੀ ਹੈ ਲਾਰੈਂਸ ਬਿਸ਼ਨੋਈ ਵਾਲਾ ਕੇਸ। ਇਹ ਤੇ ਪ੍ਰੂਵ ਹੋ ਗਿਆ ਹਾਈ ਕੋਰਟ ਦੇ ਵਿੱਚ ਵੀ ਕਿ ਉਹ ਆਪਣੀ ਤਰੀਕ ਤੇ ਆਇਆ ਸੀ, ਤਰੀਕ ਤੋਂ ਬਾਅਦ ਉਹਨੂੰ ਸੀ ਆਈ ਏ ਖਰੜ ਲੈ ਕੇ ਗਏ। ਇਹਨਾਂ ਦਾ ਏ ਜੀ ਟੀ ਐਫ ਦਾ ਇੱਕ ਐਸ ਪੀ ਸੀ, ਉਹਨੇ ਆਪਣਾ ਮੋਬਾਈਲ ਕੱਢ ਕੇ ਇੱਕ ਘੰਟੇ ਸਵਾ ਘੰਟੇ ਤੇ ਇੱਕ ਨੈਸ਼ਨਲ ਚੈਨਲ ਨਾਲ ਇੰਟਰਵਿਊ ਕਰਾਈ, ਉਹ ਤੇ ਪ੍ਰੂਵ ਹੋ ਗਈ ਗੱਲ ਜੀ। ਉਹਦੇ ਵਿੱਚ ਇੱਕ ਡੀ ਡੀ ਐਸ ਪੀ ਇਹਨਾਂ ਨੌਕਰੀ ਚੋਂ ਵੀ ਕੱਢ ਦਿੱਤਾ।
ਕੱਢਣੇ ਤੇ ਹੋਰ ਚਾਹੀਦੇ ਸੀ, ਵੱਡੇ ਬੰਦੇ ਕੱਢਣੇ ਚਾਹੀਦੇ, ਪਰ ਕੱਢ ਦਿੱਤਾ। So it is proven beyond doubt ਕਿ ਇਹਨਾਂ ਦੀ ਪੈਦਾਵਾਰ ਹੀ ਹੈ। ਅਸੀਂ ਤੇ ਵੇਖਿਆ ਡੇਰਾ ਬਾਬਾ ਨਾਨਕ ਦੀ ਇਲੈਕਸ਼ਨ ਹੋਏ, ਜਲੰਧਰ ਦੀਆਂ ਇਲੈਕਸ਼ਨਾਂ ਹੋਣ, ਵੱਖ-ਵੱਖ ਦਰਜਿਆਂ ਦੇ ਗੈਂਗਸਟਰ ਜਿਹੜੇ ਨੇ ਉਹ ਲਿਆਂਦੇ ਜਾਂਦੇ ਨੇ, ਉਹਨਾਂ ਦਾ ਇਸਤੇਮਾਲ ਕੀਤਾ ਜਾਂਦਾ, ਫਿਰ ਛੱਡ ਦਿੱਤੇ ਜਾਂਦੇ ਨੇ। ਸੋ ਇਹ
ਬਾਜਵਾ ਸਾਹਿਬ, ਆਖਰੀ ਸਵਾਲ ਹੈ ਮੇਰਾ। ਕੁਝ ਕੁ ਬਿਆਨ ਪਿਛਲੇ ਦਿਨੀ ਰਾਜਾ ਵੜਿੰਗ ਨੇ ਦਿੱਤੇ ਤਰਨਤਾਰਨ ਚੋਣ ਦੇ ਵਿੱਚ, ਉਹਦੇ ਉੱਪਰ ਤੁਹਾਡਾ ਕੀ ਸਟੈਂਡ ਹੈ? ਕਿਉਂਕਿ ਤੁਸੀਂ ਐਲਓਪੀ ਹੋ, ਬੀਇੰਗ ਐਲਓਪੀ ਤੁਹਾਡਾ ਕੀ ਉਹਦੇ ਉੱਪਰ ਸਟੈਂਡ ਹੈ, ਕੀ ਸਪਸ਼ਟੀਕਰਨ ਹੈ? ਤੁਸੀਂ ਉਹ ਬਿਆਨਾਂ ਦੀ, ਚਾਹੇ ਉਹ ਬੂਟਾ ਸਿੰਘ ਵਾਲਾ ਬਿਆਨ ਹੋਵੇ ਜਾਂ ਫਿਰ ਉਹ ਬਿਆਨ ਹਿੰਦੁਸਤਾਨ ਖਾਲਿਸਤਾਨ ਵਾਲਾ ਹੋਵੇ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਮੈਂ ਸਮਝਦਾ ਕਿ ਅਨਫੋਰਚੂਨੇਟ ਹੈ, ਬਿਲਕੁਲ ਇਸ ਕਿਸਮ ਦਾ ਬਿਆਨ ਨਹੀਂ ਸੀ ਆਉਣਾ ਚਾਹੀਦਾ, ਬਟ ਰਾਜਾ ਵੜਿੰਗ ਜੀ ਨੇ ਉਹਦਾ ਖੇਦ ਜਤਾ ਦਿੱਤਾ, ਮਾਫੀ ਮੰਗ ਲਈ ਹੈ। ਤੇ ਮੈਂ ਬੂਟਾ ਸਿੰਘ ਜੀ ਦੇ ਪਰਿਵਾਰ ਨੂੰ ਵੀ ਕਹੂੰਗਾ, ਤੁਸੀਂ ਸਾਡਾ ਆਪਣਾ ਪਰਿਵਾਰ ਹੋ, ਕਾਂਗਰਸੀ ਪਰਿਵਾਰ ਹੋ। ਕਾਂਗਰਸ ਤੇ ਉਹ ਜਮਾਤ ਹੈ ਜਿਹੜੀ ਹਰ ਧਰਮ ਦੀ, ਹਰ ਜ਼ਾਤ ਦੀ ਕਦਰ ਕਰਨ ਵਾਲੀ ਹੈ। ਮੈਂ ਆਪਣੇ ਵੱਲੋਂ ਵੀ on behalf of the Congress ਉਹਨਾਂ ਨੂੰ ਇਹ ਬੇਨਤੀ ਕਰੂੰਗਾ, ਤੁਹਾਡੀ ਆਪਣੀ ਜਮਾਤ ਹੈ, ਵੀ ਐਕਸਟ੍ਰੀਮਲੀ ਸੌਰੀ ਜੇ ਕਿਸੇ ਕੋਲ ਕੋਈ ਅਲਫਾਜ਼ ਇਹੋ ਜਿਹੇ ਨਿਕਲੇ ਹੋਣ। ਤੇ ਕੌਮ ਤੇ ਸਾਡੀ ਇਹੋ ਜਿਹੀ ਹੈ, ਜੇ ਕਿਸੇ ਕੋਲ ਕੋਈ ਗਲਤੀ ਹੁੰਦੀ ਹੈ ਤੇ ਅਸੀਂ ਤੇ ਇੰਨੇ ਵੱਡੇ ਦਿਲ ਵਾਲੇ ਹਾਂ, ਅਸੀਂ ਮਾਫੀ ਦੇ ਦਿੰਦੇ ਹਾਂ। ਜਦੋਂ ਕਿਸੇ ਨੇ ਜੇ ਉਹਨਾਂ ਕੋਲੋਂ ਅਣਜਾਣੇ ਜਾਣੇ ਜਾਂ ਅਣਜਾਣੇ ਵਿੱਚ ਕੋਈ ਗੱਲ ਇਹੋ ਜਿਹੀ ਹੋ ਗਈ ਹੈ, ਉਹਨੂੰ ਮਾਫੀਨਾਮਾ ਕਰ ਦੇਣਾ ਚਾਹੀਦਾ, ਇਹਨੂੰ ਬਹੁਤਾ ਖਿੱਚਣਾ ਨਹੀਂ ਚਾਹੀਦਾ ਇਸ ਗੱਲ ਨੂੰ। ਤੇ ਮੈਂ ਆਪ ਵੀ as the senior most congressman ਮੈਂ ਅਪੋਲੋਜਾਈਜ਼ ਕਰਨਾ ਜੇ ਬਾਈ ਚਾਂਸ ਕਿਸੇ ਵੀ ਕਮਿਊਨਿਟੀ ਦੀਆਂ ਜਾਂ ਕਿਸੇ ਵੀ ਪਰਿਵਾਰ ਦੀਆਂ ਸੈਂਟੀਮੈਂਟਸ ਹਰਟ ਹੋਏ ਹੋਣ। ਸਰਦਾਰ ਬੂਟਾ ਸਿੰਘ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਸਨ।
ਕੋਈ ਪਰਿਵਾਰ ਨਾਲ ਗੱਲਬਾਤ ਕੀਤੀ ਉਹਨਾਂ ਨਾਲ?
ਨਹੀਂ, ਮੇਰੀ ਅਜੇ ਗੱਲ ਨਹੀਂ ਹੋਈ, ਮੈਂ ਗੱਲ ਜ਼ਰੂਰ ਕਰੂੰਗਾ। ਮੈਂ ਅਜੇ ਤਾਂ ਡਿਲੇ ਕੀਤਾ ਥੋੜ੍ਹਾ ਮੋਟਾ ਕਿ ਅਜੇ ਉਹਨਾਂ ਦਾ ਗੁੱਸਾ ਹੈ, ਜਦੋਂ ਥੋੜ੍ਹਾ ਮੋਟਾ ਗੁੱਸਾ ਮੱਠਾ ਹੋ ਜਾਏਗਾ ਜ਼ਰੂਰ ਗੱਲ ਵੀ ਕਰਾਂਗੇ। ਸਾਡਾ ਆਪਣਾ ਪਰਿਵਾਰ ਹੈ, ਉਹਨਾਂ ਦੇ ਬੇਟਿਆਂ ਨਾਲ, ਉਹਨਾਂ ਦੀ ਬੇਟੀ ਨਾਲ ਸ਼ੁਰੂ ਤੋਂ ਮੇਰੇ ਨਾਲ ਰਾਬਤਾ ਰਿਹਾ, ਤਾਅਲੁਕ ਰਿਹਾ, ਬਟ ਆਫ ਲੇਟ ਮੇਰੀ ਅਜੇ ਗੱਲ ਨਹੀਂ ਉਹਨਾਂ ਨਾਲ ਹੋ ਸਕੀ।
ਆਖਰੀ ਇੱਕ ਮਿੰਟ, ਲੋਕ ਇਹ ਗੱਲਾਂ ਕਰ ਰਹੇ ਨੇ, ਕਹਿੰਦੇ ਇੱਕ ਪਾਸੇ ਤਾਂ ਬੀਜੇਪੀ ਕਹਿੰਦੀ ਅਸੀਂ ਪੰਜਾਬ ਦੇ ਵਿੱਚ ਪੈਰ ਪਾਉਣੇ ਆ, ਦੂਜੇ ਪਾਸੇ ਬੀਜੇਪੀ ਇਹੋ ਜਿਹੇ ਫੈਸਲੇ ਲੈ ਰਹੀ ਹੈ ਜੋ ਕਿ ਪੰਜਾਬ ਦੇ ਹਿੱਤਾਂ ਦੇ ਲਈ ਉਲਟੇ ਜਾਂਦੇ ਨੇ। ਪੰਜਾਬ ਯੂਨੀਵਰਸਿਟੀ ਵਾਲਾ ਫੈਸਲਾ ਦੇਖੋ, ਕਿੱਡੀ ਜ਼ਿਆਦਾ ਲਗਾਤਾਰ ਲੋਕ ਉੱਥੇ ਪ੍ਰੋਟੈਸਟ ਕਰ ਰਹੇ ਆ, ਦਸ ਤਰੀਕ ਨੂੰ ਬਹੁਤ ਵੱਡਾ ਪ੍ਰੋਟੈਸਟ ਉੱਥੇ ਹੋਣਾ।
ਵੇਖੋ, ਬੀਜੇਪੀ ਮੈਨੂੰ ਅਨਫੋਰਚੂਨਟਲੀ ਗੱਲ ਇਹ ਨਜ਼ਰ ਆਉਂਦੀ ਹੈ ਕਿ ਭਾਜਪਾ ਕੋਲ ਪੰਜਾਬ ਦੇ ਉੱਤੇ ਕੋਈ ਐਕਸਪਰਟ ਬੰਦੇ ਹੈ ਨਹੀਂ ਜੀ, ਜਿਹੜੇ ਉਹਨਾਂ ਨੂੰ ਕੋਈ ਚੰਗੀ ਰਾਏ ਦੇ ਸਕਣ। ਹਰ ਫੈਸਲਾ ਬੀਜੇਪੀ ਦਾ ਪੰਜਾਬ ਦੇ ਇੰਟਰਸਟ ਦੇ ਖਿਲਾਫ ਹੈ। ਵੇਖੋ, ਵੱਡੀ ਗੱਲ ਹੈ, ਲੈਂਡਲੌਕਡ ਸਟੇਟ ਅਸੀਂ, ਸਾਡੇ ਕੋਲ ਇੱਕੋ ਜਿਹੜਾ ਬੰਦਰਗਾਹ ਹੈ, ਸੁੱਕੀ ਬੰਦਰਗਾਹ ਵਾਹਗਾ ਹੈ। ਜੇ ਏਸ਼ੀਆ ਵਾਸਤੇ, ਯੂਰੇਸ਼ੀਆ ਵਾਸਤੇ ਤੁਸੀਂ ਖੋਲ੍ਹੋ ਤੇ ਅਸੀਂ ਕਹਿ ਸਕਦੇ ਹਾਂ ਕਿ ਤੁਸੀਂ ਪੰਜਾਬ ਪ੍ਰਤੀ ਤੁਹਾਡੀ ਕੋਈ ਚੰਗੀ ਸੋਚ ਹੈ। ਤੁਸੀਂ ਜਿਹੜੀ ਰੈਗੂਲਰ ਭਰਤੀ ਖੋਲ੍ਹੋ, ਅਗਨੀਵੀਰ ਹਟਾਓ, ਅਸੀਂ ਸਮਝ ਸਕਦੇ ਹਾਂ ਪੰਜਾਬ ਪ੍ਰਤੀ ਤੁਹਾਡੀ ਕੋਈ ਚੰਗੀ ਸੋਚ ਹੈ। ਤੁਸੀਂ ਪੰਜਾਬ ਦੀ ਐਗਰੀਕਲਚਰ ਦੀ ਡਿਵਰਸੀਫਿਕੇਸ਼ਨ ਵਾਸਤੇ ਸਾਡੀ ਕੋਈ ਮਦਦ ਕਰੋ, ਅਸੀਂ ਸਮਝ ਸਕਦੇ ਹਾਂ ਪੰਜਾਬ ਪੰਜਾਬ ਪ੍ਰਤੀ ਤੁਹਾਡੀ ਕੋਈ ਚੰਗੀ ਸੋਚ ਹੈ। ਤੁਸੀਂ ਸਾਡੇ ਪੇਂਡੂ ਵਿਕਾਸ ਦਾ ਅੱਠ ਹਜ਼ਾਰ ਕਰੋੜ ਰੁਪਈਆ ਰੱਖਿਆ, ਜੀ ਐਸ ਟੀ ਦੇ ਪੈਸੇ ਰੱਖੇ, ਸਾਡੇ ਪੈਸੇ ਛੱਡੋ, ਸਾਨੂੰ ਪੈਸੇ ਸੋ ਹੋਰ ਪੈਸੇ ਦਿਓ, ਪੰਜਾਬ ਸੋਚੇ ਕਿ ਨਹੀਂ ਯਾਰ, ਸੈਂਟਰ ਜਿਹੜਾ ਬਾਕੀ ਸੂਬਿਆਂ ਦਾ ਨਹੀਂ, ਸਾਡਾ ਵੀ ਹੈ। ਤੇ ਜੇ ਤੁਹਾਡੇ ਸਾਰੇ ਫੈਸਲੇ ਹੀ ਜਿਹੜੇ ਨੇ ਐਂਟੀ ਪੰਜਾਬ ਆਣੇ ਨੇ, ਤੇ ਪੰਜਾਬ 'ਚ ਤੁਸੀਂ ਦਖਲ ਕਿਸ ਤਰ੍ਹਾਂ ਦਿਓਗੇ? ਮੈਂ ਇੰਨੀ ਗੱਲ ਹੀ ਪੁੱਛਣਾ ਚਾਹੁੰਦਾ।
ਧੰਨਵਾਦ ਬਾਜਵਾ ਸਾਹਿਬ।
Thank you.
ਤੇ ਸਨ ਸਾਡੇ ਨਾਲ LOP ਪ੍ਰਤਾਪ ਸਿੰਘ ਬਾਜਵਾ, ਤਰਨਤਾਰਨ ਜ਼ਿਮਨੀ ਚੋਣ ਨੂੰ ਲੈ ਕੇ ਸਾਰੇ ਸਵਾਲ ਜਿਹੜੇ ਉਹ ਖੁੱਲ੍ਹ ਕੇ ਕੀਤੇ, ਖੁੱਲ੍ਹ ਕੇ ਜਵਾਬ ਦਿੱਤੇ। ਕੈਮਰਾ ਪਰਸਨ ਦਵਿੰਦਰ ਨਾਲ ਮਨਦੀਪ ਜੋਤ, ਤਰਨਤਾਰਨ।